ਮੇਰਾ ਪੁੱਤ ਜਿਹੜਾ ਸੀ ਇਕੱਲਾ ਸੀ, ਉਹ ਪੂਰਾ ਹੋ ਗਿਆ ਵਾ, ਨੂੰਹ ਵੀ ਪੂਰੀ ਹੋ ਗਈ ਆ। ਮੇਰੇ ਕੋਲ ਦੋ ਪੋਤਰੇ ਨਿੱਕੇ ਨਿੱਕੇ, 6 ਸਾਲਾਂ ਦਾ, 5 ਸਾਲਾਂ ਦਾ। ਮੇਰਾ ਘਰ ਵਾਲਾ ਪੂਰਾ ਹੋ ਗਿਆ ਵਾ, ਮੇਰੀ ਕੋਈ ਸੁਣਦਾ ਨਹੀਂਗਾ।
ਸੇਵਾ ਕਰਦੇ ਪਏ ਹੋ, ਨਾਲ ਕੰਮਕਾਰ ਕਰ ਰਹੇ ਹੋ, ਰਾਹਤ
ਜੀ, ਇੱਥੇ ਸਾਡੇ ਘਰ ਹੀ ਜਿਹੜੇ ਰੁੜ ਗਏ ਨੌ ਘਰ।
ਕਿੰਨੇ ਕੁ ਘਰ ਸੀਗੇ ਬਾਈ ਤੁਹਾਡੇ?
ਨੌ ਘਰ।
ਕਿੰਨਾ ਕੁ ਪਾਣੀ ਬਾਈ ਆ ਗਿਆ ਉਦੋਂ?
ਬਹੁਤ ਪਾਣੀ ਆ ਗਿਆ।
ਹੁਣ ਕਿੱਥੇ ਰਹਿ ਕਿੱਥੇ ਰਹੇ ਹੋ?
ਐਦਾਂ ਹੀ ਭਾਜੀ, ਬਹੁਤ ਮੁਸ਼ਕਲ ਆ। ਕਦੀ ਕਿਸੇ ਦੇ ਘਰੇ, ਕਈ ਬੱਚੇ ਵਾਂਢੇ ਗਏ ਹੋਏ ਆ।
ਅਸੀਂ ਤਾਂ ਇਹ ਹੱਥੀਂ ਨਜਿੱਠੇ ਆਏ ਖੇਤ। ਇਹ ਖੇਤ ਇਹਨਾਂ ਨੂੰ ਬਣਦਿਆਂ ਨੂੰ ਕਿੰਨਾ ਚਿਰ ਲੱਗ ਜਾਣਾ। ਨਹੀਂ ਯਾਰ, ਨਹੀਂ, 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 ਨਹੀਂ ਬੋਲਣਾ ਭਰਾ।
ਆਪਣੇ ਦੇਸ਼ ਦੇ ਨਾਲ ਇੰਨਾ ਦਰਦ ਕਿਵੇਂ? ਨਹੀਂ ਤਾਂ ਅਕਸਰ ਲੋਕ ਨਾ ਵਿਦੇਸ਼ ਜਾਂਦੇ ਨੇ, ਭਾਰਤ ਨੂੰ ਜਾਂ ਆਪਣੇ ਦੇਸ਼ ਨੂੰ ਤਾਂ ਉਹ ਭੁੱਲ ਜਾਂਦੇ ਨੇ ਉੱਥੇ ਜਾ ਕੇ, ਕਹਿੰਦੇ ਉੱਥੇ ਦਾ ਰਹਿਣ ਸਹਿਣ ਅਜਿਹਾ ਹੋ ਜਾਂਦਾ।
ਪੈਸੇ ਨਾਲ ਤਾਂ ਦੁਨੀਆ ਸਾਰੀ ਅਮੀਰ ਆ, ਅਸੀਂ ਤਾਂ ਆਪਣੇ ਭਰਾਵਾਂ ਨਾਲ ਅਮੀਰ ਆ। ਅਸੀਂ ਕਹਿੰਦੇ ਹਾਂ ਕਿ ਜੇ ਕਦੇ ਕੁਝ ਹੋ ਗਿਆ ਤੇ ਸਮਝ ਲਓ ਸਾਡੇ ਨਾਲ ਹੀ ਹੋ ਗਿਆ, ਤੇ ਚਲੋ ਜਾ ਕੇ ਆਪਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾਉਂਦੇ ਹਾਂ।
ਤੁਹਾਡਾ ਹੱਥ ਹਮੇਸ਼ਾ ਨਾਲ ਖੜਾ ਹੈ ਇਹਨਾਂ ਦੇ ਨਾਲ ਖੜੇ ਹੋ?
ਹੱਥ ਤਾਂ ਗੁਰੂ ਦਾ ਹੀ ਰਹਿਣਾ ਸਿੱਧੀ ਜਿਹੜੀ ਗੱਲ ਆ, ਆਪਾਂ ਨਾਲ ਖੜੇ ਆ, ਜਿੰਨੀ ਜੋਗੇ ਹੈਗੇ ਹੈਗੇ ਆ।
ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਅਮਰੀਕਾ ਇਵੈਂਟ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਵਿੱਚ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ ਤਾਂ ਉਸ ਸਮੇਂ NRI ਵੀਰ ਭੈਣ ਭਰਾ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ ਤੇ ਪੰਜਾਬ ਨੂੰ ਉਹਨਾਂ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਅਕਸਰ ਹੀ ਕੱਢ ਲੈਂਦੇ ਨੇ। ਤੇ ਇਸ ਦੌਰਾਨ ਅਜਿਹੀ ਹੀ ਇੱਕ ਹੋਰ ਉਦਾਹਰਣ ਬਣੇ ਨੇ ਸਰਦਾਰ ਓਂਕਾਰ ਸਿੰਘ, ਜਿਹੜੇ ਕਿ ਪੰਜਾਬੀਆਂ ਦੇ ਲਈ ਇੱਕ ਵੱਡਾ ਸਹਾਰਾ ਬਣੇ ਨੇ। ਜੀ ਹਾਂ, ਅਮਰੀਕਾ ਦੇ ਨਿਊਯਾਰਕ ਤੋਂ ਉਚੇਚੇ ਤੌਰ ਤੇ ਪੰਜਾਬ ਪਹੁੰਚੇ ਓਂਕਾਰ ਸਿੰਘ ਹੜ੍ਹ ਪੀੜਤਾਂ ਦੀ ਸੇਵਾ ਕਰਨ ਦੇ ਲਈ ਪਹੁੰਚੇ। ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ ਓਂਕਾਰ ਸਿੰਘ ਉਹਨਾਂ ਪਿੰਡਾਂ ਦੇ ਵਿੱਚ ਗਏ ਜਿੱਥੇ ਪਿੰਡਾਂ ਦੇ ਵਿੱਚ ਵੱਡਾ ਨੁਕਸਾਨ ਹੋਇਆ ਹੈ। ਉਹ ਲੋਕ ਜਿਨ੍ਹਾਂ ਦੇ ਘਰ ਤੱਕ ਰੁੜ ਗਏ, ਜਿਨ੍ਹਾਂ ਦੇ ਕੋਲ ਰੋਜ਼ਮਰਾ ਦੀ ਜ਼ਿੰਦਗੀ ਦਾ ਜ਼ਰੂਰਤ ਦਾ ਸਮਾਨ ਨਹੀਂ ਰਿਹਾ, ਉਹਨਾਂ ਨੂੰ ਸਮਾਨ ਪ੍ਰੋਵਾਈਡ ਕਰਨ ਦੇ ਲਈ, ਰਾਸ਼ਨ ਪਹੁੰਚਾਉਣ ਦੇ ਲਈ ਤੇ ਉਹਨਾਂ ਦੀ ਹੋਰ ਵੀ ਵੱਖ-ਵੱਖ ਤਰ੍ਹਾਂ ਦੀ ਮਦਦ ਕਰਨ ਦੇ ਲਈ ਓਂਕਾਰ ਸਿੰਘ ਨੇ ਜਿਹੜੇ ਉਹ ਸੁਲਤਾਨਪੁਰ ਲੋਧੀ ਦੇ ਪਿੰਡਾਂ ਦੇ ਵਿੱਚ ਪਹੁੰਚੇ। ਇਸ ਮੌਕੇ ਸਾਡੇ ਸਹਿਯੋਗੀ ਦੀ ਪੇਸ਼ ਹੈ ਇਹ ਖਾਸ ਰਿਪੋਰਟ।
ਹਾਲ ਹੀ ਦੇ ਵਿੱਚ ਆਏ ਭਿਆਨਕ ਹੜ੍ਹਾਂ ਨੇ ਪੰਜਾਬ ਦੇ ਕਈ ਇਲਾਕਿਆਂ ਨੂੰ ਤਬਾਹ ਕਰਕੇ ਰੱਖ ਦਿੱਤਾ, ਜਿੱਥੇ ਲੋਕ ਘਰਾਂ ਤੋਂ ਬੇਘਰ ਹੋ ਗਏ, ਫਸਲਾਂ ਤੱਕ ਦਾ ਨੁਕਸਾਨ ਹੋ ਗਿਆ। ਲੋਕਾਂ ਨੂੰ ਘਰਾਂ ਤੋਂ ਬੇਘਰ ਹੋਇਆਂ ਹਜੇ ਵੀ ਜਿਹੜਾ ਉਹਨਾਂ ਦਾ ਜੀਵਨ ਹੈ ਉਹ ਸਹੀ ਤਰ੍ਹਾਂ ਲੀਹ ਦੇ ਉੱਤੇ ਨਹੀਂ ਆਇਆ, ਹਜੇ ਵੀ ਲੋਕ ਘਰਾਂ ਤੋਂ ਬੇਘਰ ਹੋਏ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇਸ ਮੁਸ਼ਕਲ ਘੜੀ ਦੇ ਵਿੱਚ ਲੋਕ, NGOs, ਕਈ ਤਰ੍ਹਾਂ ਦੀਆਂ ਸਮਾਜ ਸੇਵੀ ਸੰਸਥਾਵਾਂ ਲੋਕਾਂ ਦੀ ਮਦਦ ਕਰਨ ਦੇ ਲਈ ਅੱਗੇ ਆ ਰਹੀਆਂ ਨੇ। ਉੱਥੇ ਹੀ ਇਸ ਮੁਸ਼ਕਲ ਘੜੀ ਦੇ ਵਿੱਚ ਕਈ ਹੱਥ ਮਦਦ ਦੀ ਉਡੀਕ ਹਜੇ ਤੱਕ ਕਰ ਰਹੇ ਨੇ, ਕਿਉਂਕਿ ਉਹ ਹਜੇ ਵੀ ਘਰਾਂ ਤੋਂ ਬੇਘਰ ਹੋਏ ਹੋਏ ਨੇ। ਤਾਂ ਅੱਜ ਉਸੇ ਜਗ੍ਹਾ ਦੇ ਉੱਤੇ ਬੇਘਰ ਹੋਏ ਲੋਕਾਂ ਦੇ ਕੋਲ ਉਹਨਾਂ ਦਾ ਮਸੀਹਾ ਬਣ ਕੇ ਪਹੁੰਚੇ ਨੇ ਅਮਰੀਕਾ ਦੇ ਨਿਊ ਜਰਸੀ ਤੋਂ ਆਏ ਇੱਕ ਸਮਾਜ ਸੇਵੀ, ਜਿਹੜੇ ਉੱਥੇ let's share ਏ ਮੀਲ ਦੇ ਨਾਮ ਦੀ ਇੱਕ ਸੰਸਥਾ ਅਮਰੀਕਾ ਦੇ ਵਿੱਚ ਚਲਾਉਂਦੇ ਨੇ, ਸਮਾਜ ਸੇਵੀ ਸਰਦਾਰ ਓਂਕਾਰ ਸਿੰਘ ਜੀ, ਜੋ ਕਿ ਰਾਹਤ ਸਮੱਗਰੀ ਲੈ ਕੇ ਉਹਨਾਂ ਲੋਕਾਂ ਦੇ ਵਿੱਚ ਪਹੁੰਚੇ ਨੇ ਜਿਹੜੇ ਲੋਕ ਘਰਾਂ ਤੋਂ ਬੇਘਰ ਹੋ ਗਏ ਸੀਗੇ। ਹੜ੍ਹਾਂ ਤੋਂ ਬਾਅਦ ਵੀ ਹਜੇ ਵੀ ਉਹਨਾਂ ਦੇ ਘਰਾਂ ਦੇ ਵਿੱਚ ਰਹਿਣ ਦੇ ਲਈ ਉਹਨਾਂ ਦੇ ਕੋਲ ਕਈ ਤਰ੍ਹਾਂ ਦੀ ਰਾਹਤ ਸਮੱਗਰੀ ਜਿਹੜੀ, ਚਾਹੇ ਉਹ ਮੰਜੇ ਹੋਣ, ਬਿਸਤਰੇ ਹੋਣ, ਉਹ ਨਹੀਂ ਹੈਗੇ। ਤਾਂ ਉਸੇ ਜਗ੍ਹਾ ਦੇ ਉੱਤੇ ਮੌਜੂਦ ਹਾਂ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜਿਹੜੀ ਆ ਅਸੀਂ ਓਂਕਾਰ ਸਿੰਘ ਜੀ ਉਹਨਾਂ ਦੇ ਨਾਲ ਕਰਾਂਗੇ ਕਿ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਇਹ ਵਿਚਾਰ ਆਉਂਦਾ ਹੈ।
ਇਸ ਮੁਸ਼ਕਲ ਸਮੇਂ ਦੇ ਵਿੱਚ ਅਮਰੀਕਾ ਦੇ ਨਿਊ ਜਰਸੀ ਤੋਂ ਓਂਕਾਰ ਸਿੰਘ ਨੇ ਆਪਣੇ ਮੂਲ ਦੇਸ਼ ਪ੍ਰਤੀ ਪਿਆਰ ਅਤੇ ਫਿਕਰ ਦਾ ਪ੍ਰਗਟਾਵਾ ਕਰਦਿਆਂ ਖਾਸ ਤੌਰ ਤੇ ਪੰਜਾਬ ਆ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਉਹਨਾਂ ਨੇ ਸੁਲਤਾਨਪੁਰ ਲੋਧੀ ਅਤੇ ਜਲੰਧਰ ਦੇ ਕਈ ਪਿੰਡਾਂ ਦਾ ਜਾਇਜ਼ਾ ਲਿਆ, ਜਿੱਥੇ ਹੜ੍ਹਾਂ ਦੇ ਕਾਰਨ ਲੋਕਾਂ ਦੇ ਘਰ ਅਤੇ ਖੇਤ ਤਬਾਹ ਹੋ ਗਏ। ਓਂਕਾਰ ਸਿੰਘ ਨੇ ਪ੍ਰਭਾਵਿਤ ਪਰਿਵਾਰਾਂ ਨੂੰ ਬਹੁਤ ਸਾਰੀ ਰਾਹਤ ਸਮੱਗਰੀ ਦਿੱਤੀ। ਇਸ ਵਿੱਚ ਰੋਜ਼ਾਨਾ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ-ਨਾਲ ਮੰਜੇ, ਗੱਦੇ, ਬੈੱਡ ਸ਼ੀਟਾਂ, ਸਰਹਾਣੇ ਅਤੇ ਕੰਬਲ ਵਰਗੀਆਂ ਲੋੜੀਂਦੀਆਂ ਚੀਜ਼ਾਂ ਸ਼ਾਮਿਲ ਨੇ। ਉਹਨਾਂ ਨੇ ਕਿਹਾ ਕਿ ਇਹ ਸਮਾਂ ਲੋਕਾਂ ਦੇ ਦਰਦ ਨੂੰ ਸਾਂਝਾ ਕਰਨ ਅਤੇ ਉਹਨਾਂ ਨੂੰ ਹੌਸਲਾ ਦੇਣ ਦਾ ਹੈ।
ਸਰ, ਸਭ ਤੋਂ ਪਹਿਲਾਂ ਤਾਂ ਅੱਜ ਉਹਨਾਂ ਇਲਾਕਿਆਂ ਦੇ ਵਿੱਚ ਪਹੁੰਚੇ ਹੋ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ। ਸਭ ਤੋਂ ਪਹਿਲਾਂ ਇੱਥੇ ਆ ਕੇ ਖਾਸ ਚੀਜ਼ ਮਹਿਸੂਸ ਕੀ ਕੀਤਾ ਤੁਸੀਂ?
ਮਹਿਸੂਸ ਇਹ ਕੀਤਾ ਕਿ ਆਫਤ ਰੱਬ ਕਿਸੇ ਤਰ੍ਹਾਂ ਪਾਵੇ, ਜੇ ਪਈ ਆ ਤਾਂ ਆਪਾਂ ਸਾਰਿਆਂ ਤੇ ਪਈ ਆ ਸਮਝ ਲਓ। ਤੇ ਆਪਾਂ ਸਾਰੇ ਦੇਖੋ ਪੰਜਾਬ ਲੱਗਾ ਪਿਆ ਆਪਾਂ ਸਾਰੇ ਹੈਲਪ ਕਰਨ ਵਾਸਤੇ। ਅਸੀਂ ਵੀ ਥੋੜ੍ਹੀ ਜਿਹੀ ਸਾਡੇ let's share a meal the team ਆ ਦੇਖੋ ਖੜ੍ਹੀ ਹੈ ਇੱਥੇ, ਤਾਂ ਉੱਥੇ USA ਦੇ ਵਿੱਚ ਵੀ ਸਾਰੇ ਆ ਜਿਹੜੇ ਹੁਣ ਸਾਡੇ ਬੈੱਡਾਂ ਦੀ ਸੇਵਾ ਹੋਈ ਆ, ਰਾਈਟ, ਸਾਡੇ ਹਰਪਾਲ ਸਿੰਘ ਜੀ ਨੇ ਦੀਵਾਨ ਬੈਂਕਟ ਹਾਲ ਵਾਲੇ, ਤਾਂ ਜਿਹੜੇ ਬਲੈਂਕਟਾਂ ਦੀ ਸੇਵਾ ਕੀਤੀ ਆ ਸਾਰੇ ਬਖਸ਼ੀ ਜੀ ਭਾਜੀ ਹੁਣੀ ਨੇ, ਤਾਂ ਧੰਨ ਗੁਰੂ ਸੇਵਕ ਜਥਾ ਸਾਡੇ ਉੱਥੇ ਹੈਗਾ, ਉਹਨਾਂ ਨੇ ਸਾਰਾ ਕੁਝ ਸਮਾਨ ਭੇਜਿਆ। ਤਾਂ ਅਸੀਂ ਵੀ ਆ ਕੇ ਅਸੀਂ ਸਾਰਾ ਸਾਡਾ ਪਿੰਡ ਦੌਲਤਪੁਰ ਸਾਰਾ ਹੀ let's share ਮੀਲ ਦੇ ਨਾਲ ਜੁੜਿਆ ਹੋਇਆ ਹੈ। ਤਾਂ ਅਸੀਂ ਕਹਿੰਦੇ ਹਾਂ ਕਿ ਜੇ ਕਦੇ ਕੁਝ ਹੋ ਗਿਆ ਤੇ ਸਮਝ ਲਓ ਸਾਡੇ ਨਾਲ ਹੀ ਹੋ ਗਿਆ, ਤੇ ਚਲੋ ਜਾ ਕੇ ਆਪਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾਉਂਦੇ ਹਾਂ, ਬਸ ਹੋਰ ਤਾਂ ਕੁਛ ਨਹੀਂ ਗੱਲ।
ਇਹ ਸਾਰੇ ਨੌਜਵਾਨ ਪਿੰਡ ਦੇ ਨੇ ਤੁਹਾਡੇ, ਫਿਰ ਨਾਲ ਖੜਦੇ ਨੇ ਹਰ ਜਗ੍ਹਾ ਜਿੱਥੇ ਲੋੜ ਪੈਂਦੀ ਹੈ?
ਮੈਂ ਕਹਿੰਦਾ ਕਹਿਣ ਇੱਕ ਤਾਂ ਕਹਿ ਤੇ ਖੜੇ ਹੁੰਦੇ ਨੇ, ਸਾਡੇ ਸੋਚਣ ਤੋਂ ਪਹਿਲਾਂ ਖੜਦੇ ਨੇ। ਹਾਂਜੀ।
ਖਾਸ ਕਰਕੇ ਤੁਸੀਂ ਅਕਸਰ ਅਸੀਂ ਦੇਖਿਆ ਕਿ ਵਿਦੇਸ਼ ਦੇ ਵਿੱਚ ਵੀ ਇੱਕ ਜਿਵੇਂ ਆਹ ਸੰਸਥਾ ਤੁਸੀਂ ਬਣਾਈ ਹੈ let's share a ਮੀਲ, ਇਸ ਦੀ ਹੋਂਦ ਕਦੋਂ ਹੁੰਦੀ ਹੈ, ਸਟਾਰਟਿੰਗ ਕਿਸ ਤਰ੍ਹਾਂ ਹੁੰਦੀ ਹੈ ਤੇ ਇਸ ਚੀਜ਼ ਦਾ ਵਿਚਾਰ ਕਿਵੇਂ ਆਉਂਦਾ ਮਨ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ?
ਜਿਹੜਾ ਲੰਗਰ ਗੁਰਦੁਆਰਿਆਂ 'ਚ ਚੱਲ ਰਿਹਾ ਸੀ ਨਾ, ਤਾਂ ਗੁਰਦੁਆਰਿਆਂ ਦੇ ਲੰਗਰ ਦੇ ਵਿੱਚ ਤਾਂ ਜਦੋਂ ਗੁਰੂ ਨਾਨਕ ਦੇਵ ਜੀ ਨੇ ਲੰਗਰ ਸ਼ੁਰੂ ਕੀਤਾ ਸੀ, ਉਦੋਂ ਤਾਂ ਲੋੜਵੰਦਾਂ ਵਾਸਤੇ ਸ਼ੁਰੂ ਕੀਤਾ ਸੀ, ਰਾਈਟ। ਤਾਂ ਹੁਣ ਜਦੋਂ ਇਹ USA ਦੇ ਵਿੱਚ ਦੇਖ ਰਹੇ ਸੀਗੇ ਕਿ ਚਲੋ ਇਹਨੂੰ ਆਪਾਂ ਲੋੜਵੰਦਾਂ ਤੱਕ ਵੀ ਪਹੁੰਚਾਈਏ, ਤਾਂ ਅਸੀਂ ਗੁਰਦੁਆਰੇ ਤੋਂ ਲੰਗਰ ਕੱਢ ਕੇ ਜਿੱਥੇ ਹੋਮਲੈਸ ਸ਼ੈਲਟਰ ਸੀਗਾ, ਜਿਹੜੇ ਲੋਕਾਂ ਨੂੰ ਚਾਹੀਦਾ ਸੀਗਾ ਲੰਗਰ, ਉੱਥੇ ਸ਼ੁਰੂ ਕੀਤਾ ਸੀਗਾ 2008 'ਚ। ਫਿਰ ਇਹ ਸੰਸਥਾ ਦਾ ਨਾਂ ਰੱਖਿਆ ਸੀ। ਮੈਂ ਕਿਹਾ 4 ਸਾਲ ਤਾਂ ਅਸੀਂ ਫੋਟੋ ਵੀ ਨਹੀਂ ਖਿੱਚੀ, ਨਾਮ ਹੀ ਨਹੀਂ ਰੱਖਿਆ। ਫਿਰ ਕਹਿੰਦੇ ਨਾਮ ਵੀ ਰੱਖੋ, ਫੋਟੋ ਵੀ ਖਿਚਾਓ ਕਿ ਦੁਨੀਆ ਨੂੰ ਵੀ ਪਤਾ ਲੱਗੇ ਵੀ ਕੀ ਹੋ ਰਿਹਾ, ਕਿ ਵੰਡ ਛਕੋ ਦਾ ਹੋਕਾ ਦੇਣ ਵਾਸਤੇ let's share ਮੀਲ ਬਣੀ ਆ। ਤਾਂ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਹੋਕਾ ਹੈ, ਸਾਡਾ ਕੋਈ ਦਾ ਹੋਕਾ ਨਹੀਂਗਾ। ਤਾਂ ਗੁਰੂ ਨਾਨਕ ਦੇਵ ਜੀ ਸਾਰੀ ਦੁਨੀਆ ਦੇ ਗੁਰੂ ਨੇ, ਇੱਕ ਧਰਮ ਦੇ ਗੁਰੂ ਨਹੀਂ ਹੈਗੇ, ਉਹ ਸਾਰੀ ਦੁਨੀਆ ਦੇ ਗੁਰੂ ਨੇ। ਤਾਂ ਉਹਦਾ ਹੋਕਾ ਆਪਾਂ ਸਾਰੀ ਦੁਨੀਆ 'ਚ ਪਹੁੰਚਾਉਣਾ। ਤਾਂ let's share ਮੀਲ ਦਾ ਸਿਰਫ ਇਹੀ ਮਕਸਦ ਆ। ਵਲੰਟੀਅਰ ਤੌਰ ਤੇ ਇਹ ਸੰਸਥਾ ਚੱਲ ਰਹੀ ਆ, ਕੋਈ ਇਹਦੇ ਵਿੱਚ ਪੇਡ ਨਹੀਂਗਾ, ਕੋਈ ਇਹਦੇ ਵਿੱਚ ਕਿਸੇ ਦੀ ਕੋਈ ਤਨਖਾਹ ਨਹੀਂ ਹੈਗੀ। ਜੋ ਆਉਂਦਾ ਆ, ਕਦੀ ਮੁੱਕਿਆ ਨਹੀਂ ਤਾਂ ਕਦੀ ਵਧਿਆ ਨਹੀਂ। ਜਿੰਨਾ ਚਾਹੀਦਾ ਹੁੰਦਾ ਉਹ ਤੋਂ ਵੱਧ ਆ ਜਾਂਦਾ ਆ, ਉਹ ਖਰਚਦਾ ਤਾਂ ਦੂਸਰਾ ਆ ਜਾਂਦਾ ਆ, ਤਾਂ ਕਦੀ ਸੋਚਿਆ ਹੀ ਨਹੀਂਗਾ। ਹਾਂਜੀ।
ਸਾਨੂੰ ਇਹ ਵੀ ਪਤਾ ਲੱਗਿਆ, ਕਹਿੰਦੇ ਤੁਸੀਂ ਨਾ ਛੋਟੀ ਜਿਹੀ ਉਮਰ ਦੇ ਵਿੱਚ ਵਿਦੇਸ਼ ਚਲੇ ਗਏ ਸੀ, ਪਰ ਫਿਰ ਵੀ ਭਾਰਤ ਦੇ ਨਾਲ, ਆਪਣੇ ਦੇਸ਼ ਦੇ ਨਾਲ ਇੰਨਾ ਦਰਦ ਕਿਵੇਂ? ਨਹੀਂ ਤਾਂ ਅਕਸਰ ਲੋਕ ਨਾ ਵਿਦੇਸ਼ ਜਾਂਦੇ ਨੇ, ਭਾਰਤ ਨੂੰ ਜਾਂ ਆਪਣੇ ਦੇਸ਼ ਨੂੰ ਤਾਂ ਉਹ ਭੁੱਲ ਜਾਂਦੇ ਨੇ ਉੱਥੇ ਜਾ ਕੇ, ਕਹਿੰਦੇ ਉੱਥੇ ਦਾ ਰਹਿਣ ਸਹਿਣ ਅਜਿਹਾ ਹੋ ਜਾਂਦਾ।
ਮੈਂ ਹੁਣੇ ਇਹ ਗੱਲ ਕਰਦਾ ਸੀਗਾ, ਜਦੋਂ ਹਰੇਕ ਬੰਦੇ ਲਈ ਤਰੱਕੀ ਨਾ ਦਾ ਜਿਹੜਾ ਰਿਜ਼ਲਟ ਆ ਉਹ ਡਿਫਰੈਂਟ ਆ। ਕੋਈ ਕਹਿੰਦਾ ਮੇਰੇ ਕੋਲ ਪੈਸੇ ਆ ਗਏ, ਮੈਂ ਬਹੁਤ ਤਰੱਕੀ ਹੋ ਗਈ। ਕੋਈ ਕਹਿੰਦਾ ਮੇਰੇ ਕੋਲ ਵੱਡੀਆਂ ਜ਼ਮੀਨਾਂ ਆ ਗਈਆਂ, ਮੇਰੀ ਬਹੁਤ ਤਰੱਕੀ ਹੋ ਗਈ। ਮੇਰੇ ਲਈ ਤਰੱਕੀ ਉਹ ਆ ਕਿ ਜਿਹਦੇ ਕੋਲ ਸਭ ਤੋਂ ਪੁਰਾਣੇ ਦੋਸਤ, ਰਾਈਟ, ਤੇ ਸਭ ਤੋਂ ਪੁਰਾਣੇ ਕੰਮ ਵਾਲਾ ਬੰਦਾ ਜਿਹਦੇ ਕੋਲ ਆ ਨਾ, ਉਹ ਆ, ਤੇ ਉਹ ਆ ਸਭ ਤੋਂ ਵੱਡਾ ਅਮੀਰ ਹੈ। ਅਸੀਂ ਇੱਥੇ ਜੰਮੇ ਆ, ਰਹੀ, ਜੇ ਅਸੀਂ ਸਾਡੇ ਨਾਲ ਹੀ ਇਹਨਾਂ ਦਾ ਪਿਆਰ ਨਹੀਂ ਸਾਡਾ ਰਿਹਾ ਤਾਂ ਫਿਰ ਅਸੀਂ ਕਾਹਦੇ ਅਮੀਰ ਹੋ ਗਏ? ਅਸੀਂ ਸਾਡੀ ਅਮੀਰੀ ਸਾਡੇ ਪਿੰਡ ਨਾਲ ਆ, ਮੇਰੇ ਭਰਾਵਾਂ ਨਾਲ ਆ, ਤਾਂ ਉਹਨਾਂ ਦੇ ਵਿੱਚ ਖੜਾ ਹੀ ਮੈਂ ਅਮੀਰ ਆ। ਨਹੀਂ ਤਾਂ ਉੱਦਾਂ ਦਾ ਪੈਸੇ ਦੇ ਤਾਂ ਦੁਨੀਆ ਸਾਰੀ ਪੈ ਗਈ ਆ, ਪੈਸੇ ਲਾ ਤਾਂ ਦੁਨੀਆ ਸਾਰੀ ਅਮੀਰ ਆ, ਅਸੀਂ ਤਾਂ ਆਪਣੇ ਭਰਾਵਾਂ ਨਾਲ ਅਮੀਰ ਆ।
ਜਦੋਂ ਇੱਥੇ ਪਹੁੰਚੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ, ਖਾਸ ਕਰਕੇ ਉਹਨਾਂ ਦੀ ਸੇਵਾ ਕੀਤੀ, ਖੁਸ਼ੀ ਕਿੰਨੀ ਕੁ ਮਿਲੀ ਮਨ ਨੂੰ?
ਦੇਖੋ, ਪਹਿਲਾਂ ਦੁੱਖ ਹੀ ਹੋਇਆ ਜੀ। ਆਹ ਜਿਹੜੀ ਤੁਸੀਂ ਜ਼ਮੀਨ ਦੇਖ ਰਹੇ ਆ ਨਾ, ਅਸੀਂ 1988 ਦੇ ਵਿੱਚ ਪੰਜਾਬ ਦੇ ਅਸੀਂ ਜਲੰਧਰ 'ਚ ਸਾਡੇ ਪਾਣੀ ਆਇਆ ਖੇਤਾਂ 'ਚ।
ਜੀ।
ਸਾਨੂੰ ਤਾਂ ਪਤਾ ਹੈ ਕਿੰਨਾ ਟਾਈਮ ਲੱਗਣਾ। ਹੁਣ ਤੁਸੀਂ ਤਾਂ ਉਦੋਂ ਜੰਮੇ ਵੀ ਨਹੀਂ ਸੀਗੇ ਜਦੋਂ ਦੀ ਮੈਂ ਗੱਲ ਕਰ ਰਿਹਾ, ਰਾਈਟ?
ਜੀ ਜੀ।
ਤੇ ਇਹ ਜ਼ਮੀਨ ਨੂੰ ਉਪਜਾਊ ਬਣਾਉਣ ਲਈ ਬਹੁਤ ਸੰਘਰਸ਼ ਆ। ਇਹਨੂੰ ਰੈਗੂਲਰ ਟਾਈਮ ਨਹੀਂ ਲੱਗਣਾ, ਇਹਨੂੰ ਚੀਕਣੀ ਮਿੱਟੀ ਹੋ ਚੁੱਕੀ ਆ, ਇਹਨੂੰ ਬਹੁਤ ਸਮਾਂ ਲੱਗਣਾ ਇਹਨੂੰ ਦੁਬਾਰਾ ਮਿੱਟੀ ਬਣਨ 'ਚ। ਇਹ ਚੀਕਣੀ ਮਿੱਟੀ ਤੇ ਰੈਗੂਲਰ ਮਿੱਟੀ 'ਚ ਤੁਹਾਨੂੰ ਸ਼ਾਇਦ ਪਤਾ ਹੋਗਾ ਬਹੁਤ ਜ਼ਿਆਦਾ ਫਰਕ ਹੋ ਜਾਂਦਾ। ਆਪਾਂ ਕੱਦੂ ਕਾਹਤੇ ਕਰਦੇ ਆ ਝੋਨਾ ਲਾਉਣ ਲਈ? ਮਿੱਟੀ ਨੂੰ ਚੀਕਣੀ ਕਰਨ ਵਾਸਤੇ। ਤੇ ਇਹ ਚੀਕਣੀ ਉਦਾਂ ਹੀ ਹੋ ਗਈ ਆ, ਉਹ ਕਦੋਂ ਨੂੰ ਸੁੱਕਣੀ ਜਾ ਕੇ ਇਹ।
ਜੀ।
ਤਾਂ ਇਹ ਬਹੁਤ ਵੱਡਾ ਹੈਗਾ, ਪੈ ਗਿਆ ਪੰਗਾ ਸਾਡਾ। ਤਾਂ ਮਹਾਰਾਜ ਨੇ ਕੁਦਰਤੀ ਨੇ ਜਿਹੜਾ ਸਾਡੇ ਨਾਲ ਪਾਇਆ, ਤਾਂ ਪਰ ਮਹਾਰਾਜ ਕਿਰਪਾ ਕਰੇ ਕਿ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਇਹਨੂੰ ਨਜਿੱਠ ਸਕੀਏ। ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਇਹਨਾਂ ਨੂੰ ਤਾਂ ਤੁਹਾਡਾ ਹੱਥ ਹਮੇਸ਼ਾ ਨਾਲ ਖੜਾ ਹੈ, ਇਹਨਾਂ ਦੇ ਨਾਲ ਖੜੇ ਹੋ?
ਹੱਥ ਤਾਂ ਗੁਰੂ ਦਾ ਹੀ ਰਹਿਣਾ, ਸਿੱਧੀ ਜਿਹੜੀ ਗੱਲ ਆ।
ਜੀ। ਹਾਂ ਹਾਂ ਹਾਂ।
ਆਪਾਂ ਨਾਲ ਖੜੇ ਆ, ਜਿੰਨੀ ਜੋਗੇ ਹੈਗੇ ਹੈਗੇ ਆ। ਹਾਂਜੀ,
ਕਿੰਨੇ ਕੁ ਲੋਕ ਇੱਥੋਂ ਘਰਾਂ ਤੋਂ ਬੇਘਰ ਹੋ ਗਏ ਜਦ ਤੁਸੀਂ ਆ ਕੇ ਦੇਖਿਆ? ਤੁਸੀਂ ਇਸ ਤੋਂ ਪਹਿਲਾਂ ਵੀ ਆਏ ਹੋ, ਮੈਂ ਅਕਸਰ ਦੇਖਿਆ ਇੱਥੇ, ਪਤਾ ਲੱਗਿਆ ਮੈਨੂੰ ਕਿ ਪਹਿਲਾਂ ਵੀ ਆ ਕੇ ਗਏ ਹੋ।
ਸਾਡੀ ਟੀਮ ਆ ਕੇ ਗਈ ਆ, ਮੈਂ ਤਾਂ ਹੁਣੇ ਆਇਆ, ਠੀਕ ਆ।
ਜੀ।
ਪਰ ਉਹਨਾਂ ਨੇ ਜਦੋਂ ਦੇਖਿਆ ਕਿ 9 ਕਿ 10 ਘਰ, ਉਹਨਾਂ ਦਾ ਪਤਾ ਹੀ ਨਹੀਂ ਲੱਗਾ ਕਿੱਥੇ ਰਹਿ ਗਏ।
ਹੂੰ ਹੂੰ।
ਗੁਰੂ ਕਿਰਪਾ ਦੇ ਨਾਲ ਉਹਨਾਂ ਦੇ ਬੰਦੇ ਬਚ ਗਏ, ਪਰ ਉਹ ਘਰ ਸਾਰੇ ਹੁੜ ਗਏ।
ਜੀ। ਹੂੰ
ਹਾਂਜੀ,
ਇਸ ਮੌਕੇ ਸਰਦਾਰ ਓਂਕਾਰ ਸਿੰਘ ਨੇ ਕਿਹਾ ਕਿ ਮੈਂ ਵੀ ਇੱਕ ਕਿਸਾਨ ਦਾ ਪੁੱਤ ਹਾਂ। ਜਦੋਂ ਕਿਸੇ ਕਿਸਾਨ ਦੀ ਜ਼ਮੀਨ ਜਾਂਦੀ ਹੈ ਜਾਂ ਫਿਰ ਉਸ ਦੀ ਫਸਲ ਤਬਾਹ ਹੁੰਦੀ ਹੈ ਤਾਂ ਉਸ ਦਾ ਦਰਦ ਮੈਂ ਖੁਦ ਮਹਿਸੂਸ ਕਰ ਸਕਦਾ। ਇਸ ਮੌਕੇ ਓਂਕਾਰ ਸਿੰਘ ਬਹੁਤ ਹੀ ਭਾਵੁਕ ਨਜ਼ਰ ਆਏ।
ਭਾਵੇਂ ਸਮੁੰਦਰੋਂ ਪਾਰ ਗਏ ਆ, ਪਰ ਜੰਮੇ ਤਾਂ ਇੱਥੇ ਹੀ ਆ, ਰਾਈਟ?
ਹੂੰ ਹੂੰ
ਇਹ ਪੰਜਾਂ ਦਰਿਆਵਾਂ ਦੀ ਧਰਤੀ ਜਿਨ੍ਹਾਂ ਨੂੰ ਜਨਮ ਦਿੱਤਾ ਨਾ, ਉਹਨਾਂ ਰੂਹ ਦੇ ਵਿੱਚ ਵਸੀ ਹੋਈ ਆ।
ਹੂੰ ਹੂੰ ਹੂੰ
ਤਾਂ ਹਰੇਕ ਪੰਜਾਬੀ, ਹਰੇਕ ਸਿੱਖ, ਹਰੇਕ ਕੋਈ ਮੈਂ ਕਹਿੰਦਾ ਨਾਨ ਪੰਜਾਬੀ ਵੀ ਜਦੋਂ ਆ ਪੰਜਾਬ ਦੇ ਨਾਲ ਕੋਈ ਇਸ ਤਰ੍ਹਾਂ ਦਾ ਵਾਪਰਦਾ ਘਟਨਾ, ਤਾਂ ਸਾਰੇ ਹੀ ਇਕਜੁੱਟ ਹੋ ਜਾਂਦੇ ਨੇ। ਇਹਦੇ ਵਿੱਚ ਕੋਈ ਨਹੀਂ ਹੈਗਾ ਕਿ ਸਾਰੇ ਪੰਜਾਬੀ, ਸਾਰੀ ਮੈਂ ਕਹਿੰਦਾ ਕਿ ਕਿਉਂਕਿ ਜਦ ਵੀ ਕਿਤੇ ਵੀ ਦੁਨੀਆ ਦੇ ਵਿੱਚ ਕੋਈ ਵੀ ਹੈ ਨਾ, ਕੋਈ ਵੀ ਪ੍ਰੋਬਲਮ ਆਉਂਦੀ ਆ, ਤਾਂ ਸਿੱਖ ਕੌਮ ਪੰਜਾਬੀ ਸਾਰਿਆਂ ਲਈ ਖੜ੍ਹਦੇ ਆ।
ਹੂੰ
ਇਸ ਵਾਰੀ ਸਾਰਿਆਂ ਨੇ ਵੀ, ਸਾਰੀ ਦੁਨੀਆ ਹੀ ਆਪਣੇ ਨਾਲ ਵੀ ਖੜ੍ਹਦੀ ਹੈ, ਖੜ੍ਹ ਰਹੀ ਆ। ਤਾਂ ਬਹੁਤ ਬਹੁਤੀਆਂ ਸੰਸਥਾਵਾਂ ਥਾਂ ਥਾਂ 'ਤੇ ਸੇਵਾ ਕਰ ਰਹੀਆਂ।
ਹੂੰ
ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਆਪ ਦੇਖ ਕੇ, ਆਪ ਜਿਹੜੇ ਸਾਰੇ ਨਾਲ ਸੰਗਤਾਂ ਜੁੜ ਰਹੀਆਂ ਨੇ, ਅਸੀਂ ਉਹਨਾਂ ਦੇ ਇੱਕ ਇੱਕ ਪੈਨੀ ਨੂੰ ਜਿੱਥੇ ਜ਼ਰੂਰਤ ਆ ਉੱਥੇ ਪਹੁੰਚਾ ਸਕੀਏ, ਨਾ ਕਿ ਚਲੋ ਦੇ ਦਿੱਤੇ ਤਾਂ ਦੇ ਦਿੱਤੇ, ਖਤਮ ਹੋ ਗਈ ਕਹਾਣੀ, ਰਾਈਟ?
ਹੂੰ। ਜੀ।
ਤਾਂ ਆਹ ਜਿਹੜਾ ਮੇਰੇ ਕੋਲ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਆਪ ਕਿਸਾਨ ਆ, ਖੇਤਾਂ ਦੇ ਵਿੱਚ 1988 'ਚ ਦੇਖਿਆ ਹੈਗਾ ਹਾਲ, ਮੇਰੇ ਤੋਂ ਨਹੀਂ ਬੋਲ ਹੋਣਾ ਯਾਰ।
ਹੂੰ
ਅਸੀਂ ਆਹ ਖੇਤਾਂ ਦਾ ਹਾਲ ਕਦੋਂ ਇਹ ਬਣਨੇ ਆ?
ਹੂੰ
ਅਸੀਂ ਤਾਂ ਇਹ ਹੱਥੀਂ ਨਜਿੱਠੇ ਆ ਇਹ ਖੇਤ, ਇਹ ਖੇਤ ਇਹਨਾਂ ਨੂੰ ਬਣਦਿਆਂ ਨੂੰ ਕਿੰਨਾ ਚਿਰ ਲੱਗ ਜਾਣਾ। ਨਹੀਂ ਯਾਰ, ਨਹੀਂ ਨਹੀਂ, ਨਹੀਂ, ਨਹੀਂ ਬੋਲਣਾ ਭਰਾਵਾ।
ਇਸ ਮੌਕੇ ਪੁਨਰ ਸੁਰਜੀਤ akalidal ਦੇ ਗੁਰਪ੍ਰਤਾਪ ਸਿੰਘ ਵਡਾਲਾ ਵੀ ਉਹਨਾਂ ਦੇ ਨਾਲ ਮੌਜੂਦ ਸਨ, ਜਿੱਥੇ ਉਹਨਾਂ ਨੇ let's share ਆ ਮੀਲ ਸੰਸਥਾ ਅਤੇ ਓਂਕਾਰ ਸਿੰਘ ਦੇ ਕੰਮ ਦੀ ਤਾਰੀਫ ਕੀਤੀ ਅਤੇ ਕਿਹਾ ਕਿ ਉਹਨਾਂ ਨੂੰ NRI ਭਾਈਚਾਰੇ ਤੇ ਮਾਣ ਹੈ, ਕਿਉਂਕਿ ਉਹਨਾਂ ਦੀ ਸੋਚ ਇੰਨੀ ਵੱਡੀ ਹੈ ਅਤੇ ਉਹ ਗੁਰੂ ਦੇ ਫਲਸਫੇ ਤੇ ਚੱਲ ਰਹੇ ਨੇ।
ਸਰਦਾਰ ਓਂਕਾਰ ਸਿੰਘ ਜੀ ਵਰਗੇ ਪੰਥ ਦਰਦੀਆਂ ਦਾ, ਪੰਜਾਬ ਦੇ ਹਿਤੈਸ਼ੀਆਂ ਦਾ, ਇਸ ਧਰਤੀ ਨੂੰ ਪਿਆਰ ਕਰਨ ਵਾਲੇ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਆ ਪੰਜਾਬ ਦੇ ਹਰ ਖੇਤਰ ਵਿੱਚ। ਇਹ ਇਹਨਾਂ ਕਾਰੋਬਾਰੀਆਂ ਨੇ ਮਿਹਨਤ ਕਰਕੇ ਬਹੁਤ ਤਰੱਕੀ ਕੀਤੀ ਅਮਰੀਕਾ ਵਿੱਚ। ਸਾਨੂੰ ਬੜਾ ਮਾਣ ਆ ਸਰਦਾਰ ਓਂਕਾਰ ਸਿੰਘ ਜੀ ਤੇ ਕਰਕੇ, ਇਹਨਾਂ ਨੇ ਬਾਬੇ ਨਾਨਕ ਦੀ ਕਿਰਤ ਕਰਕੇ, ਬਾਬੇ ਨਾਨਕ ਦੀ ਧਰਤੀ ਆ ਜਿੱਥੇ ਆਪਾਂ ਖੜ੍ਹੇ ਆ, ਉਸ ਫਲਸਫੇ ਤੇ ਪਹਿਰਾ ਦੇ ਕੇ ਇਹਨਾਂ ਨੇ ਆਪਣੇ ਪਰਿਵਾਰ ਨੂੰ ਬਹੁਤ ਉੱਚੀਆਂ ਮੰਜ਼ਿਲਾਂ ਤੇ ਲੈ ਕੇ ਗਏ, ਜਿਸ ਦਾ ਸਮੁੱਚੇ ਪੰਥ ਨੂੰ ਤੇ ਪੰਜਾਬ ਨੂੰ ਫਖਰ ਆ। ਪਰ ਨਾਲ ਨਾਲ ਬੜੀ ਵੱਡੀ ਸੋਚ ਇਹਨਾਂ ਦੀ, ਬੜੀ ਦਿਆਨਤਦਾਰੀ ਆ, ਗੁਰਮਤਿ ਦਾ ਫਲਸਫਾ ਆ ਕਿ ਜੇ ਕਿਸੇ ਨੂੰ ਲੋੜ ਪਵੇ ਤਾਂ ਆਪਾਂ ਉਹਦੀ ਮਦਦ ਕਰਨੀ ਹੈ, ਗਰੀਬ ਦੀ ਮਦਦ ਕਰਨੀ ਹੈ, ਤੇ ਜਿੱਥੇ ਕਿਤੇ ਕੋਈ ਆਫਤ ਆਵੇ ਜਾਂ ਕਿਤੇ ਮੁਸ਼ਕਲ ਆ, ਆਪਾਂ ਉਸ ਮੁਸ਼ਕਲ ਦੀ ਘੜੀ 'ਚ ਆਪਣਾ ਯੋਗਦਾਨ ਪਾਉਣਾ ਆ। ਹੁਣ ਅਮਰੀਕਾ ਤੋਂ ਆਏ ਨੇ ਆਪਣੀ ਸੰਸਥਾ ਦੇ ਸਾਰੇ ਸਾਥੀਆਂ ਨੂੰ ਨਾਲ ਲੈ ਕੇ, ਵਿਸ਼ੇਸ਼ ਤੌਰ ਤੇ ਦਿੱਲੀ ਤੋਂ, ਗੁੜਗਾਉਂ ਤੋਂ ਅੱਜ ਇਸ ਕੰਮ ਲਈ ਆਏ ਆ ਕਿ ਇਹ ਜਿਹੜੀ ਮਦਦ ਆਪਣੇ ਪਰਿਵਾਰਾਂ ਦੀ ਹੋ ਸਕੇ, ਆਪਣੇ ਹੱਥੀਂ ਉਹ ਕਰਕੇ ਜਾਣ। ਸੋ ਅਸੀਂ ਬੜੇ ਧੰਨਵਾਦੀ ਹਾਂ ਸਰਦਾਰ ਓਂਕਾਰ ਸਿੰਘ ਜੀ ਦੇ, ਇਹਨਾਂ ਦੀ ਟੀਮ ਦੇ, ਇਹਨਾਂ ਵਰਗੇ ਪੰਜਾਬੀਆਂ ਦੇ। ਤੇ ਗੱਲ ਸੱਚੀ ਇਹ ਵੀ ਆ ਕਿ ਇਹਨਾਂ ਵਰਗੀਆਂ ਸ਼ਖਸੀਅਤਾਂ ਦੇ ਰਾਹੀਂ ਇਹਨਾਂ ਲੋਕਾਂ ਨੂੰ, ਜਿਹੜੇ ਇੱਥੇ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਵਿਚਾਰਿਆਂ ਨੂੰ ਬਹੁਤ ਵੱਡੀ ਮਾਰ ਪਈ ਆ, ਇਹਨਾਂ ਸ਼ਖਸੀਅਤਾਂ ਕਰਕੇ ਹੀ ਉਹਨਾਂ ਨੂੰ ਆਸਰਾ ਮਿਲਿਆ, ਉਹਨਾਂ ਨੂੰ ਢਾਰਸ ਮਿਲੀ ਹੈ। ਸਰਕਾਰ ਦੇ ਤਾਂ ਕੁਝ ਨਹੀਂ ਹੋਇਆ, ਸਰਕਾਰ ਵੱਲੋਂ ਤਾਂ ਇਹ ਪੰਜਾਬੀਆਂ ਨੇ ਕੀਤਾ, NRIs ਨੇ ਕੀਤਾ, ਆਪਣੇ ਸੰਤ ਮਹਾਂਪੁਰਖਾਂ ਨੇ ਕੀਤਾ, ਜਿਨ੍ਹਾਂ ਨੇ ਦਰਿਆਵਾਂ ਨੂੰ ਬੰਨ੍ਹ ਲਾਇਆ, ਦਰਿਆ ਜਿਹੜੇ ਰੋਕੇ ਤੇ ਹੁਣ ਵੀ ਲੱਗੇ ਆ ਆਪਣੇ ਸਾਰੇ ਜਿਹੜੀ ਸੰਗਤਾਂ ਆਪਣੇ ਬੰਨ੍ਹ ਬੰਨ੍ਹਣ ਵਾਸਤੇ। ਸੋ ਇਸ ਕਰਕੇ ਪੰਜਾਬੀਆਂ ਦਾ ਵਿਦੇਸ਼ਾਂ ਵਿੱਚ ਵੀ ਜਿੱਥੇ ਕਿਤੇ ਕੋਈ ਆਫਤ ਆਵੇ, ਆਪਣੀਆਂ NGOs ਉੱਥੇ ਵੀ ਜਾਂਦੀਆਂ ਨੇ। ਸੋ ਅੱਜ ਸਰਦਾਰ ਓਂਕਾਰ ਸਿੰਘ ਜੀ ਆਏ ਆ ਆਪਣੀ ਟੀਮ ਲੈ ਕੇ, ਸਾਨੂੰ ਬੜੀ ਖੁਸ਼ੀ ਹੈ। ਪਹਿਲਾਂ ਵੀ ਆਏ ਸੀਗੇ ਇਹ, ਤਾਂ ਅਸੀਂ ਫੇਰ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਹਜੇ ਆਹ ਜਿਹੜੇ ਬਾਊਪੁਰ ਮੰਡ ਦੇ ਪਰਿਵਾਰ ਆ ਜਾਂ ਪਰਲੇ ਪਾਸੇ ਸੁਲਤਾਨਪੁਰ ਦੇ ਆਹਲੀ ਕਲਾਂ, ਆਹਲੀ ਖੁਰਦ ਵਾਲੇ ਪਾਸੇ, ਜਿੱਥੇ ਦੋ ਜਗ੍ਹਾ ਤੋਂ ਬੰਨ੍ਹ ਟੁੱਟਿਆ ਸੀਗਾ, ਦੋਵਾਂ ਹੀ ਪਾਸੇ ਬਹੁਤ ਨੁਕਸਾਨ ਹੋਇਆ। ਤਕਰੀਬਨ 50,000 ਏਕੜ ਫਸਲ ਇੱਥੇ ਤਬਾਹ ਹੋਈ ਹੈ ਤੇ ਆਪਣੇ ਹਜ਼ਾਰਾਂ ਹੀ ਏਕੜ ਆਪਣੇ ਕਹਿ ਲਓ ਉਹਦੇ 'ਚ ਬਰਬਾਦ ਹੋ ਗਏ ਤੇ ਕਈ ਹਜ਼ਾਰ ਪਿੰਡ ਉਹਦੀ ਆਪਣੀ ਪਾਣੀ ਦੀ ਲਪੇਟ ਵਿੱਚ ਆ ਗਏ ਆ। ਹਜੇ ਬਹੁਤ ਮਦਦ ਦੀ ਲੋੜ ਪੈਣੀ ਆ। ਹੌਲੀ ਹੌਲੀ ਜਿਵੇਂ ਜਿਵੇਂ ਲੋੜ ਹੋਈ, ਇਹ ਸਰਦਾਰ ਓਂਕਾਰ ਸਿੰਘ ਜੀ ਆਪਣੀ ਟੀਮ ਦੇ ਨਾਲ, ਆਪਣੀ ਸੰਸਥਾਵਾਂ ਦੇ ਨਾਲ ਇਹ ਮਦਦ ਕਰਨਗੇ, ਤਾਂ ਕਿ ਇਹਨਾਂ ਪਰਿਵਾਰਾਂ ਦਾ ਜਿਹੜਾ ਜਨ ਜੀਵਨ ਆ, ਰਹਿਣਾ ਬਹਿਣਾ ਇਹਨਾਂ ਦਾ ਨਾਰਮਲ ਹੋ ਸਕੂਗਾ।
ਹਾਲਾਤ ਸਾਡੇ ਇਲਾਕੇ ਦੇ ਜਿਹੜੇ ਅੱਗੇ ਨਾਲੋਂ ਕੁਝ ਸੁਧਰੇ ਆ।
ਪਾਣੀ ਜਿਹੜਾ ਵਾ ਉਹ ਲੱਥ ਚੁੱਕਾ ਵਾ। ਇੱਕ ਪਾੜ ਜਿਹੜਾ ਸਾਡੇ ਪਿੰਡ ਦਾ ਟੁੱਟਾ ਸੀ ਉਹ ਬੰਦ ਹੋ ਚੁੱਕਾ ਅਤੇ ਦੂਜਾ ਜਿਹੜਾ ਬਣਨ ਦੀ ਤਿਆਰੀ ਆ, ਮਤਲਬ ਕਿ 2-3 ਦਿਨ ਤੋਂ ਕਾਰਜ ਚੱਲ ਰਿਹਾ ਅਤੇ ਉਮੀਦ ਆ ਕਿ 10-15 ਦਿਨਾਂ ਦੇ ਜਿਹੜਾ ਉਹ ਪਾਣੀ ਬੰਦ ਹੋ ਜਾਊਗਾ। ਪਾਣੀ ਬੰਦ ਹੋਣ ਨਾਲ ਸਾਡੀਆਂ ਜ਼ਮੀਨਾਂ ਜਿਹੜੀਆਂ ਸੁੱਕਣਗੀਆਂ ਅਤੇ ਫਸਲ ਬੀਜਣ ਦੇ ਲਾਇਕ ਹੋਵਾਂਗੇ। ਅਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਓਂਕਾਰ ਸਿੰਘ ਜੀ ਦੇ, ਜਿਹੜੇ ਸਾਡੇ ਪਿੰਡ ਵਾਸਤੇ ਲੋਕਾਂ ਦੇ ਜ਼ਰੂਰਤ ਦੀਆਂ ਚੀਜ਼ਾਂ ਲੈ ਕੇ ਆਏ, ਅਤੇ ਬਹੁਤ ਅਸੀਂ ਧੰਨਵਾਦੀ ਹਾਂ ਸਰਦਾਰ ਵਡਾਲਾ ਜੀ ਦੇ ਅਤੇ ਆਈ ਸੰਗਤ ਦੇ। ਇਹਨਾਂ ਵਰਗੇ ਪੰਜਾਬੀਆਂ ਦੇ ਅਸੀਂ ਸਾਰੇ ਹੀ ਪੰਜਾਬੀਆਂ ਦੇ, ਸਾਰੇ ਹੀ ਭਾਰਤ ਵਾਸੀਆਂ ਦੇ ਧੰਨਵਾਦੀ ਹਾਂ, ਜਿਹੜਾ ਸਾਡੇ 'ਤੇ ਬਹੁਤ ਮੁਸ਼ਕਲ ਦੀ ਘੜੀ ਆਈ ਸੀ ਸਾਡੇ ਇਲਾਕੇ 'ਤੇ ਹੜ੍ਹ ਦੀ, ਪਰ ਸਾਨੂੰ ਸਾਰੇ ਦੇਸ਼ ਵਾਸੀਆਂ ਨੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਇਹਨਾਂ ਦੇਸ਼ ਵਾਸੀਆਂ ਦੇ ਸਦਕਾ, ਆਪਣੇ ਭਾਈਚਾਰੇ ਸਦਕਾ ਸਾਨੂੰ ਜਿਹੜਾ ਇਹ ਐਡਾ ਵੱਡਾ ਨੁਕਸਾਨ ਆ ਉਹਦੇ ਤੋਂ ਨਿਜਾਤ ਮਿਲਣ ਦੀ ਕੁਛ ਆਸ ਆ ਵੀ ਸਾਡੇ ਨਾਲ ਸਾਡੇ ਭਰਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਅਤੇ ਚਲੋ ਸਾਨੂੰ ਫਿਰ ਮੁੜ ਸੁਰਜੀਤ ਹੋਣ 'ਚ ਵੱਡਾ ਆਸਰਾ ਮਿਲੂਗਾ। ਅਸੀਂ ਸਾਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਜਿਹੜੀ ਚੀਜ਼ ਸਰਦਾਰ ਓਂਕਾਰ ਸਿੰਘ ਜੀ ਇੱਥੇ ਲੈ ਕੇ ਪਹੁੰਚੇ ਨੇ, ਉਸ ਚੀਜ਼ ਦੀ ਜ਼ਰੂਰਤ ਸੀਗੀ ਲੋਕਾਂ ਨੂੰ ਖਾਸ ਕਰਕੇ ਇੱਥੇ?
ਹਾਂਜੀ, ਜ਼ਰੂਰਤ ਸੀ ਜੀ, ਜ਼ਰੂਰ। ਉਹਨਾਂ ਨੇ ਜਿਹੜਾ ਵੀ ਸਮਾਨ ਲਿਆਂਦਾ ਪਹਿਲਾਂ ਇਲਾਕੇ ਜਾਣ ਕੇ ਵੇਖਿਆ, ਇਲਾਕੇ 'ਚ ਵੇਖ ਕੇ ਜ਼ਰੂਰਤ ਮੁਤਾਬਕ ਹੀ ਲੈ ਕੇ ਆਂਦਾ ਕਿ ਜਿਹੜੀ ਜਿਹੜੀ ਚੀਜ਼ ਦੀ ਲੋਕਾਂ ਨੂੰ ਜ਼ਰੂਰਤ ਆ ਉਹੀ ਲੈ ਕੇ ਆਈ ਜਾਵੇ। ਅਤੇ ਬਾਕੀ ਜਿਹੜੀਆਂ ਸਾਨੂੰ ਅੱਗੇ ਲੋੜਾਂ ਸੀ ਉਹ ਅਸੀਂ ਵਡਾਲਾ ਸਾਹਿਬ ਨੂੰ ਬੇਨਤੀ ਕੀਤੀ ਆ, ਬੰਨ੍ਹ ਬੰਨ੍ਹਣ ਵਾਸਤੇ ਸਾਨੂੰ ਡੀਜ਼ਲ ਦੀ ਲੋੜ ਆ। ਤੁਹਾਡੇ ਮਾਧਿਅਮ ਰਾਹੀਂ ਦੂਜੀ ਸੰਗਤ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿੰਨੇ ਵੀ ਸਾਡੇ ਇਲਾਕੇ ਵਿੱਚ ਸੇਵਾ ਕਰਨ ਵਾਸਤੇ ਆਉਣਾ ਵਾ, ਉਹਨਾਂ ਦਾ ਬਹੁਤ ਧੰਨਵਾਦ ਆ, ਪਰ ਜਿੰਨੇ ਵੀ ਆਉਣਾ ਸਾਡੇ ਨਾਲ ਸੰਪਰਕ ਕਰਕੇ ਆਇਆ ਜਾਵੇ ਤਾਂ ਕਿ ਸੰਗਤ ਉਹੋ ਹੀ ਚੀਜ਼ ਸਾਡੇ ਵਾਸਤੇ ਲੈ ਕੇ ਆਵੇ ਜਿਹਦੀ ਸਾਨੂੰ ਲੋੜ ਆ।
ਇਸ ਸਮੇਂ ਖੇਤੀਬਾੜੀ ਨੂੰ ਮੁੜ ਵਾਹੀਯੋਗ ਬਣਾਉਣ ਦੇ ਲਈ ਇਲਾਕੇ ਦੇ ਵਿੱਚ ਤਕਰੀਬਨ 60 ਤੋਂ 70 ਨੌਜਵਾਨ ਨੇ ਜੋ ਉਹ ਟਰੈਕਟਰਾਂ ਦੇ ਨਾਲ ਲਗਾਤਾਰ ਮਿਹਨਤ ਕਰ ਰਹੇ ਨੇ। ਓਂਕਾਰ ਸਿੰਘ ਨੇ ਕਿਹਾ ਕਿ ਉਹਨਾਂ ਨੌਜਵਾਨਾਂ ਦੇ ਹੌਸਲੇ ਦੀ ਉਹ ਦਾਦ ਦਿੰਦੇ ਨੇ। ਉਹਨਾਂ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਇਹਨਾਂ ਜ਼ਮੀਨਾਂ ਨੂੰ ਮੁੜ ਵਾਹੀਯੋਗ ਬਣਾਉਣ ਦੇ ਲਈ ਕਿਸੇ ਵੀ ਤਰ੍ਹਾਂ ਦੀ ਮਦਦ ਹੈ ਜਿਹੜੀ ਉਹ ਓਂਕਾਰ ਸਿੰਘ ਹਰ ਹੀਲੇ ਕਰਨਗੇ।
ਤਾਂ ਉਸ ਜਗ੍ਹਾ ਦੇ ਉੱਤੇ ਮੌਜੂਦ ਆ ਜਿਹੜਾ ਬੰਨ ਟੁੱਟ ਚੁੱਕਿਆ ਸੀਗਾ। ਜਿਹੜੀ ਸਾਈਡ ਨੂੰ ਦਰਿਆ ਵਗਦਾ ਸੀ ਉਸ ਤੋਂ ਉਲਟ ਦੂਸਰੀ ਸਾਈਡ ਨੂੰ ਦਰਿਆ ਵਗਣ ਲੱਗ ਗਿਆ ਜਿਸ ਤਰ੍ਹਾਂ ਹੀ ਬੰਨ ਟੁੱਟਦਾ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੇ ਪਹੁੰਚ ਕੇ ਸਰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਜਦੋਂ ਇਸ ਜਗ੍ਹਾ ਦੇ ਉੱਤੇ ਦੇਖਿਆ ਕਿ ਦਰਿਆ ਤਾਂ ਉਧਰਲੀ ਸਾਈਡ ਨੂੰ ਵਗ ਰਿਹਾ ਹੋਇਆ ਹੈ?
ਦਰਿਆ ਤਾਂ ਉਸ ਰਸਤੇ ਜਾਣਾ ਸੀਗਾ, ਪਾਣੀ ਨੇ ਆਪਣਾ ਵਹਾਅ ਉਧਰ ਨੂੰ ਕਰਕੇ ਆ ਸਾਰੇ ਪਿੰਡ ਨੂੰ ਰੋੜ ਦਿੱਤਾ।
ਕਿੰਨੇ ਕੁ ਘਰ ਕਹਿੰਦੇ ਦੱਸੇ ਜਾ ਰਹੇ ਨੇ ਵੀ ਇੱਥੇ ਸੀਗੇ ਜਿਹੜੇ ਰੁੜ ਗਏ ਇਸ ਹੜ੍ਹ ਦੇ ਪਾਣੀ ਦੇ ਵਿੱਚ?
9 ਘਰਾਂ ਦਾ ਤਾਂ ਇਹ ਸੁਣਿਆ ਕਿ 9 ਘਰਾਂ ਦੇ ਤਾਂ ਇੱਟ ਵੀ ਨਹੀਂ ਲਿਖੀ, ਤਾਂ ਦੇਖਣ ਵੀ ਨਹੀਂ ਮਿਲੀ।
ਇੱਕ ਇੱਟ ਵੀ ਨਹੀਂ ਦੇਖਣ ਨੂੰ ਮਿਲੀ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਅਜਿਹਾ ਕਿੱਦਾਂ, ਜਾਂ ਰਾਹਤ ਕਰ ਲਿੱਤੀ ਗਈ ਉਹਨਾਂ ਦੀ ਕੁਝ? ਹੋਈ ਤੁਹਾਡੀ ਗੱਲਬਾਤ ਹੋਈ ਇੱਥੇ?
ਉਹਨਾਂ ਦੀ ਰਾਹਤ, ਹਾਂਜੀ, ਉਹ ਬੰਦਿਆਂ ਨਾਲ ਪਿਛਲੀ ਵਾਰੀ ਹੋਈ ਸੀਗੀ ਗੱਲਬਾਤ, ਜਾਨੀ ਨੁਕਸਾਨ ਤੋਂ ਤਾਂ ਬਚ ਗਏ ਆ, ਪਰ ਉਹਨਾਂ ਦਾ ਰਿਹਾ ਕੱਖ ਨਹੀਂ, ਪਰ ਫਿਰ ਵੀ ਉਹ ਚੜ੍ਹਦੀ ਕਲਾ ਦੇ ਵਿੱਚ
ਜੀ।
ਪਰ ਦਿਲ ਤਾਂ ਟੁੱਟ ਚੁੱਕੇ ਆ ਸਾਰਿਆਂ ਦੇ। ਆਪਣਾ ਉਹਨਾਂ ਨੇ ਰੋਟੀ ਪਾਣੀ ਸਾਰਾ ਜ਼ਮੀਨ ਤੋਂ ਹੀ ਕਰਨਾ ਹੁੰਦਾ, ਤਾਂ ਉਹੀ ਜੱਟ ਦੀ ਜ਼ਮੀਨ ਹੀ ਨਾ ਰਹੀ ਤਾਂ ਹੋਰ ਰਹਿ ਕੀ ਗਿਆ ਉਹਦੇ ਪੱਲੇ? ਹਾਂਜੀ।
ਤੁਸੀਂ ਅਕਸਰ ਲਗਾਤਾਰ ਜੁੜੇ ਹੋਏ ਹੋ ਤੇ ਵਡਾਲਾ ਸਾਹਿਬ ਵੀ ਨਾਲ ਪਹੁੰਚੇ ਹੋਏ ਨੇ।
ਹਾਂਜੀ ਭਾਈ।
ਤੁਹਾਨੂੰ ਦੇਖ ਕੇ ਖਾਸ ਕਰਕੇ ਹੜ੍ਹ ਪ੍ਰਭਾਵਿਤ ਜਦੋਂ ਲੋਕਾਂ ਦੇ ਨਾਲ ਤੁਸੀਂ ਗੱਲਬਾਤ ਕੀਤੀ, ਤੁਹਾਨੂੰ ਮਹਿਸੂਸ ਕੀ ਹੋਇਆ, ਖਾਸ ਕਰਕੇ ਕਿੱਦਾਂ ਦਾ ਮਹਿਸੂਸ ਹੋਇਆ?
ਮਹਿਸੂਸ ਭਾਈ ਸਾਹਿਬ, ਜਿਹਦੇ ਤੇ ਬੀਤੀ ਹੋਵੇ ਉਹਨੂੰ ਹੀ ਜਾਣਦੇ ਆ, ਰਾਈਟ? ਅਸੀਂ ਤਾਂ ਸਿਰਫ ਇਸ ਕਰਕੇ ਆਏ ਆ ਕਿ ਸਾਨੂੰ ਪੰਜਾਬ ਨਾਲ ਪਿਆਰ ਆ, ਇੱਥੇ ਜੰਮੇ ਆ। ਅਸੀਂ ਚਾਹੁੰਦੇ ਆ ਕਿ ਜੇ ਕੁਝ ਮਾੜਾ ਮੋਟਾ ਅਸੀਂ ਤਿਲ ਫੁੱਲ ਕਰ ਸਕੀਏ ਤਾਂ ਕਰ ਦਈਏ, ਵੀ ਜੇ ਕਰਦੇ ਆ ਵੀ ਤਾਂ ਜਿੱਥੇ ਸਹੀ ਜ਼ਰੂਰਤ ਆ ਉੱਥੇ ਜਾਵੇ। ਤਾਂ ਐਡੀ ਦੂਰੋਂ ਅਸੀਂ ਚੱਲ ਕੇ ਆਏ ਆ। ਤਾਂ ਅਸੀਂ ਨਾ ਵੀ ਕਿਸੇ ਤੋਂ ਪੈਸੇ ਫੜ ਲਈਏ ਤਾਂ ਮੁੜ ਕੇ ਉਹਦੇ ਕਿਸੇ ਨੂੰ ਫੜਾ ਦਈਏ, ਪਤਾ ਵੀ ਨਹੀਂ ਲੱਗੇ ਵੀ ਕਿੱਥੇ ਕੀ ਹੋਇਆ ਤਾਂ ਕੀ ਨਹੀਂ ਹੋਇਆ, ਰਾਈਟ? ਇਸੇ ਕਰਕੇ ਅਸੀਂ ਟਰਾਈ ਕੀਤੀ ਆ। ਛੋਟਾ ਜਿਹਾ ਉਪਰਾਲਾ ਆ, ਛੋਟੇ ਜਿਹੇ ਬੰਦੇ ਆ, ਟਰਾਈ ਕਰਦੇ ਆ ਕਿ ਜੇ ਕੁਝ ਹੋ ਜਾਵੇ ਤਾਂ।
ਸੱਚੀ ਸੇਵਾ ਦਾ ਮਤਲਬ ਤੁਸੀਂ ਖਾਸ ਕਰਕੇ ਕੀ ਸਮਝਦੇ ਹੈਗੇ ਹੋ?
ਜੇ ਰਾਈਟ ਹੈਂਡ ਕਰੇ ਤਾਂ ਲੈਫਟ ਹੈਂਡ ਨੂੰ ਪਤਾ ਨਾ ਲੱਗੇ ਸੇਵਾ ਹੋਇਆ, ਬਸ।
ਅੱਗੇ ਵੀ ਜੇ ਕੋਈ ਇਹਨਾਂ ਨੂੰ, ਜਿਵੇਂ ਅਸੀਂ ਗੱਲ ਕਰ ਰਹੇ ਸੀ, ਕਹਿੰਦੇ ਕੋਈ ਸਾਨੂੰ ਹੋਰ ਪੈਟਰੋਲ ਡੀਜ਼ਲ ਦੀ ਜਾਂ ਕਿਸੇ ਚੀਜ਼ ਦੀ ਲੋੜ ਹੈ, ਤਾਂ ਤੁਸੀਂ ਨਾਲ ਖੜੇ ਹੋ ਇਹਨਾਂ ਦੇ ਨਾਲ ਹਮੇਸ਼ਾ?
ਭਾਈ ਸਾਹਿਬ ਜੀ, ਜਦ ਤੱਕ ਇਹਨਾਂ ਦਾ ਸੈੱਟ ਨਹੀਂ ਹੋ ਜਾਂਦਾ ਉਦ ਤੱਕ ਨਾਲ ਖੜਾਂਗੇ, ਕਵਾਂਗੇ ਨਹੀਂ, ਕਰਾਂਗੇ, ਰਾਈਟ? ਤਾਂ ਅਸੀਂ ਸਿਰਫ ਹੁਣ ਨਹੀਂ ਆਏ, ਹੁਣ ਤਾਂ ਸਿਰਫ ਮੁਆਵਜ਼ਾ ਦੇਖਣ ਹੀ ਆਏ ਆ।
ਜੀ।
ਤਾਂ ਗਾਂਹ ਗਾਂਹ ਕਿੱਦਾਂ ਕਰਨਾ ਉਹਦੀ ਵਿਉਂਤਬੰਦੀ ਕਰਾਂਗੇ। ਮੰਥਲੀ ਆਊਗਾ ਸਾਡਾ ਕੋਈ ਬੰਦਾ, ਈਅਰਲੀ ਆਊਗਾ, ਕੁਆਟਰਲੀ ਆਊਗਾ, ਜੋ ਵੀ ਚੀਜ਼ ਦਾ ਵਾਅਦਾ ਕਰਾਂਗੇ ਉਹਨੂੰ ਨਿਭਾਵਾਂਗੇ।
ਓਂਕਾਰ ਸਿੰਘ ਅਮਰੀਕਾ ਦੇ ਵਿੱਚ let's share ਅ ਮੀਲ ਨਾਮ ਦੀ ਸਮਾਜ ਸੇਵੀ ਸੰਸਥਾ ਚਲਾਉਂਦੇ ਨੇ, ਜੋ ਗਰੀਬ ਅਤੇ ਬੇਘਰ ਲੋਕਾਂ ਤੱਕ ਮੁਫਤ ਭੋਜਨ ਪਹੁੰਚਾਉਣ ਦਾ ਕੰਮ ਕਰਦੀ ਹੈ। ਉਹਨਾਂ ਦਾ ਮਕਸਦ ਮਨੁੱਖਤਾ ਦੀ ਸੇਵਾ ਕਰਨਾ ਤੇ ਲੋਕਾਂ ਨੂੰ ਮੁਸ਼ਕਲ ਵੇਲੇ ਸਹਾਰਾ ਦੇਣਾ ਹੈ ਅਤੇ ਹੁਣ ਉਹਨਾਂ ਦੀ ਇਸ ਟੀਮ ਦਾ ਵਿਸਥਾਰ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਹੋ ਰਿਹਾ ਹੈ। ਇਸ ਮੌਕੇ ਉੱਥੋਂ ਦੇ ਲੋਕਲ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ।
ਇਹ ਦਰਿਆ ਜਾ ਰਿਹਾ ਹੋਇਆ ਉਸ ਸਾਈਡ ਨੂੰ ਤੇ ਪਾਣੀ ਸਾਰਾ ਇੱਧਰ ਕਿਵੇਂ ਆ ਗਿਆ?
ਇਹ ਇਸ ਸਾਈਡ ਨੂੰ ਜਾ ਰਿਹਾ, ਜ਼ੋਰ ਦੇ ਨਾਲ ਬੰਨ੍ਹ ਟੁੱਟ ਗਿਆ ਤੇ ਪਾਣੀ ਦਾ ਐਨ ਜ਼ੋਰ ਵੱਧ ਗਿਆ। ਆ ਬਾਈਕਾਂ ਵੀ ਨੌ ਰੁੜ ਗਈਆਂ ਇੱਥੋਂ, ਘਰ ਨੌ ਰੁੜ ਗਏ ਇੱਥੋਂ,
ਨੌ ਘਰ ਇੱਥੇ ਵਿੱਚ ਰੁੜ ਗਏ ਇੱਥੇ।
ਵਿੱਚ ਹੀ ਰੁੜ ਗਏ ਅਜੇ। ਹਾਂਜੀ, ਆਹ ਇਹ ਦਰਿਆ ਹੀ ਬਣ ਗਿਆ ਜੀ ਫਿਰ ਆਹ ਸਾਡੇ ਆਹ ਵੇ
ਹੁਣ ਫਿਰ ਇਹ ਰਾਹਤ ਕਾਰਜ ਦੇ ਲਈ ਜੁਟੇ ਹੋਏ ਨੇ ਪਿੰਡ ਦੇ ਲੋਕ ਨੇ, ਕਿਵੇਂ?
ਪਿੰਡ ਦੇ ਲੋਕ ਲਾਮਾ ਵੀ ਆਉਣ ਡਏ ਪਾਰੋਂ, ਪਾਰੋਂ ਆਉਣ ਡਏ ਟਰੈਕਟਰ ਮਸਤਾ ਵਾਸਤੇ, ਤੇਲ ਤੂਲ ਲੈ ਕੇ ਵੀ ਆਉਣ ਡਏ ਇਦਾਂ ਕਰਕੇ।
ਬਾਹਰੋਂ ਆ ਰਹੇ ਨੇ। ਕਿੰਨੇ ਕੁ ਲੋਕ ਜੁੜੇ ਹੋਏ ਨੇ ਹੁਣ ਇੱਥੇ? ਫਿਰ ਵੀ ਰਾਹਤ ਕਾਰਜ ਜਾਰੀ ਹੈ।
ਆਹ ਵੇਖ ਹੀ ਲੈਣਾ, ਵੇਖੋ ਪੁੱਤ ਜੀ, ਆਹ ਵੇਲੇ 60-70 ਟਰੈਕਟਰ ਹੋਣੇ ਮੇਰੇ ਹਿਸਾਬ ਨਾਲ। ਹਾਲੇ ਮਗਰ ਆਉਂਦੇ ਹੀ ਜਾਂਦੇ, ਇਸ ਤਰ੍ਹਾਂ 10 ਆ ਗਏ, 5 ਆ ਗਏ, ਤੁਰੇ ਆਉਣ ਡਏ ਆ।
ਇਹ ਫਿਰ ਰਸਤਾ ਜਿੱਥੇ ਆਪਾਂ ਖੜੇ ਆ, ਇਹ ਦੁਬਾਰਾ ਤੋਂ ਬਣਾਇਆ ਗਿਆ ਸਾਰਾ, ਕਿੱਦਾਂ?
ਇਹ ਪਹਿਲੋਂ ਹੀ ਬਣਾਇਆ ਸੀ ਤੇ ਉੱਥੋਂ ਗਾੜੀਆਂ ਟੁੱਟ ਗਿਆ, 1.5 ਕਿਲੋਮੀਟਰ ਟੁੱਟਾ ਗਾੜੀਆਂ ਹੋਇਆ ਸਾਹਮਣੇ ਦਿਖਣ ਡਿਆ। ਇਹ ਹੁਣ ਵੇਖੋ ਕਾਬੂ ਪੈਂਦਾ ਕਿ ਨਹੀਂ, ਵੱਜਦਾ ਕਿ ਨਹੀਂ ਵੱਜਦਾ, ਪੱਕਾ ਲੈੜ ਹੀ ਨਹੀਂ ਲੱਗਦਾ ਇਹਦਾ ਕੋਈ ਵੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ ਇੱਥੇ ਨਾਲ ਕੋਈ ਹੈਲਪ ਮਦਦ ਕਰਾਉਣ ਲਈ?
ਉਹ ਗੇੜੇ ਗੂੜੇ ਮਾਰ ਕੇ ਤੇ ਸਾਰੇ ਆਂਦੇ ਤੇ ਹੈਗੇ ਆ, ਜਿੰਨਾ ਚਿਰ ਲੱਗਦੇ ਨਹੀਂ ਉਹਨਾਂ ਚਿਰ ਕੀ ਕਹਿ ਸਕਦੇ ਆ। ਗੇੜੇ ਤੇ ਮਾਰਦੇ ਆ ਪਰ ਲੱਗੂ ਤੇ ਤਾਂ ਹੀ ਆ ਨਾ ਕੋਈ। ਆਹ ਪੱਥਰ ਦਾ ਕਰਕੇ ਇਹਨਾਂ ਬਚੇ ਪਹੁੰਚ ਰਹੀਆਂ, ਬਹੁਤ ਪਹੁੰਚ ਰਿਹਾ ਜੀ, ਬਹੁਤ ਪਹੁੰਚ ਰਿਹਾ ਬਹੁਤ।
ਹੁਣ ਉਦਾਂ ਸਮਾਜ ਸੇਵੀ ਸੰਸਥਾਵਾਂ ਪਹੁੰਚ ਰਹੀਆਂ ਸਾਰੀਆਂ ਸੇਵਾ ਲਈ ਲਗਾਤਾਰ ਜਾਰੀ ਨੇ। ਅੱਜ ਕਹਿੰਦੇ ਕੋਈ ਆਏ ਨੇ, ਅਮਰੀਕਾ ਤੋਂ ਪਹੁੰਚੇ ਨੇ।
ਸੈਂਤ ਆਏ ਵੀ ਸੈਂਤ ਆਏ ਆ।
ਹਾਂ,
ਇਸ ਮੌਕੇ ਉਹ ਲੋਕ ਵੀ ਕੈਮਰੇ ਦੇ ਸਾਹਮਣੇ ਆਏ ਜਿਨ੍ਹਾਂ ਦੇ ਘਰ ਹੜ੍ਹਾਂ ਦੇ ਵਿੱਚ ਰੁੜ ਗਏ ਅਤੇ ਇਸ ਸਮੇਂ ਉਹਨਾਂ ਦੇ ਕੋਲ ਰਹਿਣ ਦਾ ਕੋਈ ਵੀ ਟਿਕਾਣਾ ਨਹੀਂ ਹੈ। ਹਾਲਾਤ ਇਹ ਨੇ ਕਿ ਕਈ ਲੋਕਾਂ ਦੇ ਘਰ ਦਰਿਆ ਆਪਣਾ ਵਹਿਣ ਬਦਲਣ ਦੇ ਨਾਲ ਹੀ ਵਹਾ ਕੇ ਲੈ ਗਿਆ।
ਕਿਵੇਂ ਦੇਖਦੇ ਹੋ ਇਸ ਤਰ੍ਹਾਂ ਜਿਵੇਂ ਹੜ੍ਹ ਆਏ ਪੰਜਾਬ ਦੇ ਵਿੱਚ ਪਿਛਲੇ ਦਿਨਾਂ 'ਚ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਸੀ?
ਬਹੁਤ ਜ਼ਿਆਦਾ ਹਾਲਾਤ ਬਣੇ ਸੀ, ਬਹੁਤ ਜ਼ਿਆਦਾ। ਨਿਆਣੇ ਵੀ ਬੈਠੇ ਸੀ ਘਰ ਪੜ੍ਹਾਈ ਖਣੋ ਤੇ ਸਾਡੇ ਕੋਲ ਲੰਘ ਟੱਪ ਨਹੀਂ ਹੋ ਰਿਹਾ। ਉੱਧਰ ਬਹੁਤ ਬੰਨ ਵੱਡਾ ਵਾ ਟੁੱਟਾ। ਘਰੇ ਵੀ ਹੁਣ ਵੀ ਨਹੀਂ ਘਰ ਜਾ ਸਕਦੇ ਅਸੀਂ ਅਜੇ।
ਹੁਣ ਵੀ ਹਜੇ ਘਰ ਨਹੀਂ ਜਾ ਪਾ ਰਹੇ ਤੁਸੀਂ?
ਹਾਂਜੀ, ਨਹੀਂ ਜਾ ਸਕਦੇ ਅਸੀਂ, ਘਰ ਨਹੀਂ ਜਾ ਸਕਦੇ ਅਜੇ। 2 ਮਹੀਨੇ ਡੇਢ ਹੋ ਚੱਲਿਆ ਪਾਣੀ ਆਏ ਨੂੰ, ਹੁਣ ਫੇਰ ਪਾਣੀ ਉੱਥੇ ਬਹੁਤ ਵਗਣ ਡਿਆ ਵਾ।
ਹਜੇ ਵੀ ਪਾਣੀ ਹੈਗਾ ਉਧਰ ਤੁਹਾਡੇ?
ਹਾਂਜੀ, ਉੱਥੇ ਵਾਲਾ ਪਾਣੀ ਅਜੇ ਵੀ।
ਮਦਦ ਦੇ ਲਈ ਹਰ ਕੋਈ ਪਹੁੰਚ ਰਿਹਾ ਉਰੇ? ਅੱਜ NRI ਭਾਈ ਪਹੁੰਚੇ ਨੇ?
ਉੱਥੇ ਨਹੀਂ ਪਹੁੰਚਦਾ ਕੋਈ ਵੀ, ਨਾ ਘਰ ਸਾਡੇ ਉੱਧਰ ਕੋਈ ਵੀ ਨਹੀਂ ਜਾਂਦਾ ਹੈਗਾ।
ਇੱਥੇ ਅੱਜ NRI ਭਰਾਵਾਂ ਦੇ ਵੱਲੋਂ ਪਹੁੰਚੇ ਆ ਉਹ?
ਹਾਂਜੀ, ਇੱਥੇ ਪਹੁੰਚਦਾ ਸਭ ਕੁਝ, ਬਾਊਪੁਰ ਪਿੰਡ ਬਾਊਪੁਰ ਇੱਥੇ ਪਹੁੰਚਦਾ ਵਾ ਤੇ ਗੁਰਦੁਆਰਾ ਸਾਹਿਬ ਪਹੁੰਚਦਾ।
ਕੀ ਕੁਝ ਦਿੱਤਾ ਗਿਆ ਇੱਥੇ ਅੱਜ NRI ਭਰਾ ਜਿਹੜੇ ਪਹੁੰਚੇ ਨੇ ਇੱਥੋਂ, ਬਾਹਰਲੇ ਮੁਲਕ ਤੋਂ ਆਏ ਨੇ ਕਹਿੰਦੇ, ਇਹ ਕੀ ਕੁਝ ਲੈ ਕੇ ਆਏ ਤੁਹਾਡੇ ਲਈ?
ਅੱਜ ਤੇ ਇਹ ਗੱਦੇ ਗੁੱਦੇ ਲੈ ਕੇ ਆਏ ਤੇ ਮੰਜਾ ਪੀੜਾ ਲੈ ਕੇ ਆਏ ਤੇ ਕੱਪੜੇ ਸਰ੍ਹਾਣੇ ਸਰੂਣੇ ਦਿੱਤੇ, ਕੰਬਲ ਦਿੱਤੇ ਨੇ। ਹਾਂਜੀ।
ਕਿਵੇਂ ਦੇਖਦੇ ਹੋ ਇਹਨਾਂ ਦੀ ਸੇਵਾ ਨੂੰ, ਕਿਵੇਂ ਦੇਖਦੇ ਹੋ ਤੁਸੀਂ ਜਿਹੜੇ ਦੇ
ਤੇ ਆਨੇ ਆ ਬਹੁਤ ਵਧੀਆ ਸੇਵਾ ਕਰਦੇ ਜੋ, ਬਹੁਤ ਵਧੀਆ, ਧੰਨਵਾਦ ਹੋਵੇ ਤੁਹਾਡਾ ਸੇਵਾ ਕਰਦੇ। ਤੇ ਮੇਰਾ ਕੋਈ ਵੀ ਨਹੀਂ ਹੈਗਾ, ਮੇਰਾ ਪੁੱਤ ਜਿਹੜਾ ਸੀ ਇਕੱਲਾ ਸੀ ਉਹ ਪੂਰਾ ਹੋ ਗਿਆ ਵਾ, ਨੂੰਹ ਵੀ ਪੂਰੀ ਹੋ ਗਈ ਆ। ਮੇਰੇ ਕੋਲ ਦੋ ਪੋਤਰੇ ਨਿੱਕੇ ਨਿੱਕੇ, 6 ਸਾਲਾਂ ਦਾ, 5 ਸਾਲਾਂ ਦਾ। ਮੇਰਾ ਕੋਈ ਪੁੱਛਦਾ ਨਹੀਂਗਾ, ਦੱਸਦਾ ਨਹੀਂ ਮੈਨੂੰ। ਮੇਰਾ ਬਹੁਤ ਤੰਗ, ਮੇਰਾ ਘਰ ਵਾਲਾ ਪੂਰਾ ਹੋ ਗਿਆ ਵਾ, ਮੇਰੀ ਕੋਈ ਸੁਣਦਾ ਨਹੀਂਗਾ। ਮੇਰੀ ਪੈਲੀ 'ਚ ਵੀ ਰੇਤਾ ਪਈ ਆ, ਮੇਰਾ ਕੋਈ ਕਮਾਈ ਵਾਲਾ ਨਹੀਂ ਹੈਗਾ। ਜੇ ਮੈਂ ਆਨੀ ਆ ਤੇ ਮੈਨੂੰ ਗਾੜੀ ਆਂਦੇ ਤੂੰ ਇਹ ਦੱਸ, ਆਗੂ ਜਿਹੜੇ ਉਹ ਲੈ ਜਾਂਦੇ ਆ।
ਮਾਤਾ ਜੀ, ਫਿਰ ਰਹਿੰਦੇ ਕਿੱਥੇ ਪਏ ਹੋ ਹੁਣ ਤੁਸੀਂ?
ਅਸੀਂ ਕਿਸੇ ਦੇ ਘਰ ਰਹਿੰਦੇ ਆ, ਪਾ ਰਹਿੰਦੀ ਆ ਮੈਂ ਕਿਸੇ ਦੇ ਘਰ ਰਹਿੰਦੀ, ਹਾਰਟ ਦੀ ਮੈਂ ਮਰੀਜ਼ ਆ। ਜੇ ਮੈਂ ਕਿਸੇ ਦੇ ਘਰ ਰਹਿੰਦੀ, ਉੱਥੇ ਮੈਂ ਬਿਮਾਰ ਹੋ ਗਈ ਤੇ ਉਹ ਆਂਦੇ ਆ ਵੀ ਤੈਨੂੰ ਹਾਰਟ ਦਾ ਨੁਕਸ ਆ, ਤੈਨੂੰ ਅਸੀਂ ਰੱਖਣਾ ਨਹੀਂਗਾ, ਸਾਡਾ ਘਰ ਨਹੀਂ ਹੈਗਾ, ਸਾਡੇ ਕੋਲ ਜਾ ਨਹੀਂ ਹੁੰਦਾ ਉਧਰ। ਸ਼ੈੱਡ ਪਾਇਆ ਸੀ ਮੇਰੇ ਪੁੱਤ ਨੇ, ਉਹ ਵੀ ਢਹਿ ਗਿਆ ਵਾ, ਕੋਠਿਆਂ 'ਚ ਤੇੜਾਂ ਆਈਆਂ ਵਾ, ਕੋਠਾ ਚੋ ਗਿਆ ਵਾ, ਸਮਾਨ ਵੀ ਭਿੱਜ ਗਿਆ ਵਾ।
ਮਾਤਾ ਜੀ, ਤੁਹਾਡਾ ਕਿਹੜਾ ਪਿੰਡ ਹੈਗਾ?
ਸਾਡਾ ਵੀ ਇੱਕੋ ਹੀ ਘਰ ਆ।
ਇੱਕੋ ਹੀ ਘਰ ਆ?
ਹਾਂਜੀ।
ਕਿਵੇਂ ਅੱਜ NRI ਭਰਾ ਇੱਥੇ ਪਹੁੰਚੇ ਹੈਗੇ ਆ ਸਮਾਨ ਦੇਣ ਦੇ ਲਈ, ਕੀ ਕੁਝ ਦਿੱਤਾ ਉਹਨਾਂ ਨੇ ਤੁਹਾਨੂੰ?
ਆ ਵੀ ਪਤਾ ਉਹ ਇਹੋ ਕੁਛ ਦਿੱਤਾ ਵਾ, ਹੋਰ ਵੀ ਦਿੰਦੇ ਸੌਦਾ ਪਤਾ ਸਾਰਾ ਆਉਂਦਾ। ਚਲੋ ਇਵੇਂ ਕਿ ਅੱਗੇ ਬੜਾ ਸੋਹਣਾ ਵਧੀਆ ਕਰਦੇ ਆ। ਅਸੀਂ ਕਿਸੇ ਦੇ ਘਰ ਰਹਿ ਰਹੇ ਹਾਂ ਤੇ 3 ਮਹੀਨੇ ਹੋ ਗਏ ਸਾਨੂੰ ਘਰੋਂ ਆਇਆਂ ਨੂੰ।
ਮਦਦ ਪਹੁੰਚਦੀ ਪਈ ਆ ਸਾਰੀ? ਲੋਕ ਆ ਰਹੇ ਨੇ ਸੇਵਾ ਕਰਨ ਦੇ ਲਈ, ਮਦਦ ਪਹੁੰਚਦੀ ਪਈ ਆ ਜਿਹੜੀ ਚੀਜ਼ ਦੀ ਲੋੜ ਹੈ?
ਕੋਈ ਦੂਜਾ ਵੀ ਕਈ ਨਾ ਨਹੀਂ ਵੀ ਅਸੀਂ ਇੱਥੇ ਹੁੰਦੇ ਤਾਂ ਸਾਨੂੰ ਨਹੀਂ ਦੇ ਕੇ ਜਾਂਦੇ। ਜਿੱਦਾਂ ਹੁਣ ਅਸੀਂ ਉੱਧਰ ਨਹੀਂ ਦੇ ਕੇ ਗਏ, ਸਾਨੂੰ ਅੱਜ ਮਿਲ ਗਏ, ਅਸੀਂ ਆਏ ਆ ਤੇ ਸਾਨੂੰ ਮਿਲ ਗਏ ਆ, ਤੇ ਨਹੀਂ ਤੇ ਸਾਡੇ ਨਹੀਂ ਕਿਸੇ ਨੇ ਲਏ ਵੀ। ਹਾਂ, ਸਾਡੇ ਪਾਣੀ ਵਗਦਾ, ਸਾਤੋਂ ਜਾਇਆ ਨਹੀਂ ਜਾਂਦਾ ਘਰੇ।
ਹਜੇ ਵੀ ਪਾਣੀ ਵਗਦਾ ਪਿਆ ਮਾਤਾ ਜੀ ਉੱਧਰ?
ਹਾਂਜੀ। ਬੇੜੀ ਸੁੱਟੀ ਆ ਤੇ ਬੇੜੀ ਰੁੜ ਜਾਂਦੀ। ਅਸੀਂ ਮੁੜ ਕੇ ਆਏ ਕੱਲ੍ਹ ਵਾਪਸ ਘਰੇ ਚੱਲੇ ਹਾਂ ਵੀ ਘਰ ਦੇ ਕਹਿੰਦੇ ਵੀ ਸਫਾਈ ਕਰੀਏ, ਤੇ ਮੈਂ ਕਿਹਾ ਵੀ ਜਦੋਂ ਨਿਆਣੇ ਰੋੜ ਲਾਂਗੇ, ਸਫਾਈ ਤਾਂ ਹੋ ਜੂਗੀ ਬਾਅਦ ਦੇ ਵਿੱਚ।
ਕਿੰਨਾ ਕੁ ਸਮਾਂ ਹੋ ਗਿਆ ਬੇਘਰ ਹੋਏ, ਘਰਾਂ ਤੋਂ ਬੇਘਰ ਹੋਏ ਤੁਹਾਨੂੰ?
ਉਹ ਤਾਂ ਸਾਨੂੰ ਤਾਂ ਹੋ ਗਿਆ ਚੌਥਾ ਮਹੀਨਾ ਚੜ੍ਹ ਪਿਆ ਈ ਘਰੋਂ ਨਿਕਲਿਆ ਨੂੰ। ਹਾਂ, ਸਾਨੂੰ ਫੌਜੀ ਕੱਢ ਕੇ ਲਿਆਏ। ਅਸੀਂ ਰਹਿੰਦੇ ਕਿਸੇ ਦੇ ਘਰ, ਕਿਸੇ ਦੇ ਘਰ ਗੁਜ਼ਾਰਾ ਨਹੀਂ ਹੁੰਦਾ ਸਾਡਾ। ਅਜੇ ਨਾ ਬੰਨ੍ਹਦੇ ਕੋਈ ਬੰਨ੍ਹ, ਨਾ ਸਾਡੇ ਕੋਲ ਮਿੱਟੀ ਉੱਧਰ। ਅਜੇ ਕੋਈ ਵੀ ਪ੍ਰੋਗਰਾਮ ਨਹੀਂ ਸਾਡਾ ਹੈਗਾ ਉੱਧਰ।
ਸੇਵਾ ਕਰਦੇ ਪਏ ਹੋ, ਨਾਲ ਕੰਮ ਕਾਰ ਕਰ ਰਹੇ ਹੋ, ਰਾਹਤ
ਜੀ, ਇੱਥੇ ਸਾਡੇ ਘਰ ਹੀ ਜਿਹੜੇ ਰੁੜ ਗਏ ਨੌ ਘਰ।
ਕਿੰਨੇ ਕੁ ਘਰ ਸੀਗੇ ਬਾਈ ਤੁਹਾਡੇ?
ਨੌ ਘਰ।
ਕਿੰਨਾ ਕੁ ਪਾਣੀ ਬਾਈ ਆ ਗਿਆ ਉਦੋਂ?
ਬਹੁਤ ਪਾਣੀ ਆ ਗਿਆ ਉਦੋਂ।
ਨਹੀਂ ਪਤਾ ਲੱਗਿਆ ਕੁਛ ਕਿੱਥੇ ਗਏ ਘਰ ਤੁਸੀਂ? ਤੁਹਾਡਾ ਬਚਾ ਰਿਹਾ ਪਰਿਵਾਰ ਦਾ ਸਾਰੇ?
ਹਾਂਜੀ, ਸਾਡਾ ਪਰਿਵਾਰ ਬਚ ਗਿਆ ਜੀ।
ਸਾਰਾ ਬਚਾ ਰਿਹਾ?
ਹਾਂਜੀ, ਪਿੰਡ ਪੁੰਡ ਵਾਲਿਆਂ ਨੇ ਕੱਢਤਾ ਸਾਨੂੰ।
ਘਰ ਜਮਾਂ ਹੀ ਟੁੱਟ ਗਏ, ਜਮਾਂ ਹੀ ਕੁਛ ਵੀ ਨਹੀਂ ਬਚਿਆ ਬਾਈ?
ਹਾਂਜੀ, ਆਵੇ ਘਰ ਦੇ।
ਅੱਛਾ, ਇਸੇ ਜਗ੍ਹਾ ਦੇ ਉੱਤੇ ਘਰ ਸੀਗੇ ਬਾਈ?
ਹਾਂਜੀ।
ਇਹ ਇੱਥੇ ਤਾਂ ਹੁਣ ਕੋਈ ਨਾਮ ਨਿਸ਼ਾਨ ਨਹੀਂ ਦਿਖ ਰਿਹਾ ਘਰ ਦਾ।
ਹਾਂਜੀ, ਇੱਥੇ ਨੌ ਘਰ ਤੇ ਪਾੜ ਹੀ ਪੈ ਗਿਆ ਤੇ ਰਾਖੀ ਬਹੁਤ ਰੱਖੀ ਰਾਤ ਨੂੰ, ਪਰ ਪਾਣੀ ਜ਼ਿਆਦਾ ਆ ਗਿਆ ਹੈ।
ਹਾਂਜੀ।
ਤੇ ਖਾਸ ਕਰਕੇ ਜੇ ਦੇਖੀਏ ਕਿਸ ਤਰ੍ਹਾਂ ਦੇ ਹਾਲਾਤ ਹੁਣ ਬਣੇ ਹੋਏ ਨੇ ਫਿਰ ਰਹਿਣ ਦੇ ਲਈ? ਤੁਸੀਂ ਤਾਂ ਘਰੋਂ ਬੇਘਰ ਹੋ ਗਏ ਜਦੋਂ ਘਰ ਰੁੜ ਗਏ, ਹੁਣ ਕਿੱਥੇ ਰਹਿ ਕਿੱਥੇ ਰਹੇ ਹੋ ਤੁਸੀਂ?
ਇਦਾਂ ਹੀ ਭਾਜੀ, ਬਹੁਤ ਮੁਸ਼ਕਲ ਆ। ਕਦੀ ਕਿਸੇ ਦੇ ਘਰੇ, ਕਈ ਬੱਚੇ ਵਾਂਢੇ ਗਏ ਹੋਏ ਆ, ਉਧਰੋਂ ਸਕੂਲ ਲੱਗਣ ਵਾਲੇ, ਮੇਰੀਆਂ ਤਾਂ ਤਿੰਨ ਗੁੱਡੀਆਂ ਹੀ ਆ, ਪੜ੍ਹਾਈ ਵੀ ਖਰਾਬ ਹੋਣ ਡਈ ਬੱਚਿਆਂ ਦੀ, ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ। ਤੇ ਅਸੀਂ ਵੀ ਘਰੋਂ ਘਰ ਤੁਰੇ ਫਿਰਨ ਡਏ। ਜਿੰਨਾ ਚਿਰ ਘਰ ਨਹੀਂ ਬਣਦਾ, ਉਨਾ ਚਿਰ ਕੀ ਕਰਾਂਗੇ ਅਸੀਂ? ਕੋਈ ਹੁਣ ਤੇ ਜੁਗਾੜ ਵੀ ਨਹੀਂ ਰਹਿ ਗਿਆ ਕੋਈ ਪਾਲ ਪੋਸ਼ਣ ਲਈ ਵੀ, ਮਤਲਬ ਕਣਕ ਨਹੀਂ ਰਹਿ ਗਈ, ਮਤਲਬ ਬੀਜਣ ਨੂੰ ਕੁਛ ਵੀ ਨਹੀਂ ਰਹਿ ਗਿਆ। ਹੁਣ ਤੇ ਬੇਕਾਰ ਹੋ ਕੇ ਬੈਠੇ ਆ ਜੀ। ਅੱਗੇ ਵੀ ਮਿਹਨਤ ਮਜ਼ਦੂਰੀ ਨਾਲ ਕਰੀਦੀ, ਕੋ ਘਰ ਦੀ ਕਣਕ ਹੋ ਜਾਂਦੀ ਸੀ, ਹੁਣ ਤੇ ਬਹੁਤ ਔਖਾ ਹੋ ਗਿਆ ਜੀ।
ਹੁਣ ਇੱਥੇ ਕੋਈ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਤੁਹਾਡਾ ਹਾਲ ਚਾਲ ਜਾਣਨ ਲਈ ਪਹੁੰਚੀਆਂ?
ਹਾਂਜੀ, ਆਉਂਦੀਆਂ ਜੀ।
ਕੋਈ ਮਦਦ ਦਿੱਤੀ ਕਿਸੇ ਨੇ?
ਹਾਂਜੀ, ਮਦਦ ਦਿੰਦੇ ਥੋੜ੍ਹੇ ਥੋੜ੍ਹੇ, ਜਿੰਨੇ ਭੈਣ ਭਰਾ ਬਹੁਤ ਬਾਂਹ ਫੜਨ ਡਏ।
ਅੱਜ ਇੱਥੇ ਇੱਕ ਵਿਦੇਸ਼ ਤੋਂ ਕਹਿੰਦੇ ਪਹੁੰਚੇ ਨੇ, ਇਹਨਾਂ ਦੇ ਨਾਲ ਗੱਲਬਾਤ ਹੋਈ ਤੁਹਾਡੀ? ਤੁਹਾਡੇ ਨਾਲ ਕੋਈ?
ਅਜੇ ਨਹੀਂ ਹੋਈ ਜੀ, ਉਹ ਸਾਡਾ ਮੇਨ ਬੰਦਾ, ਉਹਦੇ ਨਾਲ ਹੋਊ।
ਹਾਂ, ਕਰ ਰਹੇ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ?
ਹਾਂਜੀ।
ਕੀ ਲੱਗਦਾ ਹੈ, ਕੋਈ ਉਮੀਦ ਹੈਗੀ ਹੈ ਕੋਈ ਤੁਹਾਡੀ ਬਾਂਹ ਫੜਨਗੇ?
ਅਸੀਂ ਤੇ ਇਹੋ ਹੱਥ ਜੋੜ ਕੇ ਕਹਿੰਦੇ ਆ ਕਿ ਸਾਡੀ ਜ਼ਰੂਰ ਬਾਂਹ, ਭੈਣ ਭਰਾ ਜਿੰਨੇ ਵੀ ਹੋਰ ਵੀ ਜਿੰਨੇ ਵੀ ਆ ਵੀਰ, ਬਾਂਹ ਫੜਨ ਸਾਡੀ, ਸਾਡਾ ਕੋਈ ਘਰ ਘੁਰ ਘਰ ਸਵੇਰਾ ਬਣ ਸਕੇ।
ਕਿਸ ਚੀਜ਼ ਦੀ ਜ਼ਰੂਰਤ ਖਾਸ ਕਰਕੇ ਤੁਹਾਨੂੰ ਇੱਥੇ?
ਜ਼ਿਆਦਾ ਘਰ ਦੀ ਜ਼ਰੂਰਤ ਆ ਜੀ।
ਸਿਰ ਢੱਕਣ ਦੇ ਲਈ ਜਗ੍ਹਾ ਚਾਹੀਦੀ ਹੈ।
ਹਾਂਜੀ।
ਇਸ ਮੌਕੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਦੀ ਕਮੇਟੀ ਦੇ ਵੱਲੋਂ ਓਂਕਾਰ ਸਿੰਘ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਉਹਨਾਂ ਦੀ ਮਨੁੱਖਤਾ ਭਰੀ ਸੇਵਾ ਦੇ ਲਈ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਓਂਕਾਰ ਸਿੰਘ ਇੱਕ ਅਜਿਹੀ ਸ਼ਖਸੀਅਤ ਨੇ ਜਿਨ੍ਹਾਂ ਦੀ ਇਸ ਪਹਿਲ ਨੇ ਨਾ ਸਿਰਫ ਰਾਹਤ ਸਮੱਗਰੀ ਵੰਡਣ ਤੱਕ ਲੋਕਾਂ ਨੂੰ ਪ੍ਰੇਰਿਤ ਕੀਤਾ, ਸਗੋਂ ਮਨੁੱਖਤਾ ਅਤੇ ਪਿਆਰ ਦੇ ਨਾਲ ਨਾਲ ਸਾਂਝੇਪਨ ਦਾ ਇੱਕ ਵੱਡਾ ਸੁਨੇਹਾ ਵੀ ਉਹਨਾਂ ਨੇ ਸਾਂਝਾ ਕੀਤਾ। ਉਹਨਾਂ ਨੇ ਸਾਬਿਤ ਕੀਤਾ ਹੈ ਕਿ ਜਿੱਥੇ ਵੀ ਰਹਿਣ ਪਰ punjabi ਜਾਂ ਫਿਰ ਭਾਰਤ ਵਾਸੀ ਆਪਣੇ ਮੂਲ ਦੇ ਨਾਲ ਹਮੇਸ਼ਾ ਜੁੜੇ ਰਹਿੰਦੇ ਨੇ ਤੇ ਕਿਸ ਤਰ੍ਹਾਂ ਲੋਕਾਂ ਦੇ ਦੁੱਖ ਦਰਦ ਨੂੰ ਸਾਂਝਾ ਕਰਨ ਨੂੰ ਇੱਕ ਸੱਚੀ ਸੇਵਾ ਦੇ ਵਜੋਂ ਆਪਣਾ ਫਰਜ਼ ਮੰਨਦੇ ਨੇ। ਸੋ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ punjabi ਨੇ ਜਿਹੜੇ ਉਹ ਸਮੇਂ-ਸਮੇਂ ਤੇ ਪੰਜਾਬ ਆ ਕੇ ਇਹਨਾਂ ਵੀਰਾਂ ਭੈਣਾਂ ਭਰਾਵਾਂ ਦੀ ਮਦਦ ਨੇ ਜਿਹੜੀ ਉਹ ਕਰ ਰਹੇ ਨੇ, ਪਰ ਓਂਕਾਰ ਸਿੰਘ ਦੇ ਵੱਲੋਂ ਕੀਤਾ ਗਿਆ ਇਹ ਉਪਰਾਲਾ ਬਹੁਤ ਸਾਰੇ ਲੋਕਾਂ ਦੇ ਲਈ ਇੱਕ ਪ੍ਰੇਰਨਾ ਸਰੋਤ ਬਣ ਰਿਹਾ ਹੈ, ਕਿਉਂਕਿ ਓਂਕਾਰ ਸਿੰਘ ਆਪਣੇ ਸਾਥੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਅਮਰੀਕਾ ਤੋਂ, ਨਿਊਯਾਰਕ ਦੀ ਧਰਤੀ ਤੋਂ ਪੰਜਾਬ ਪਹੁੰਚੇ ਤੇ ਉਹਨਾਂ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਇਹ ਸੇਵਾ ਕੀਤੀ। ਉਹਨਾਂ ਦੀ ਇਸ ਸੇਵਾ ਤੋਂ ਬਾਅਦ ਇੱਕ ਵੱਡਾ ਸੁਨੇਹਾ ਹੈ, ਜਿਹੜਾ ਮਾਨਵਤਾ ਦਾ ਸੁਨੇਹਾ ਹੈ, ਉਹ ਪੂਰੇ ਸਮਾਜ ਨੂੰ ਮਿਲਦਾ ਹੈ। ਇਸ ਦੇ ਨਾਲ ਹੋਰ ਜਿਹੜੇ NRI ਭੈਣ ਭਰਾ ਨੇ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਉਹ ਵੀ ਇਸੇ ਤਰ੍ਹਾਂ ਸੇਵਾ ਕਰਨ। ਤੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹੋ ਜਿਹੀ ਸੇਵਾ ਜੋ ਉਹ ਬਹੁਤ ਹੀ ਘੱਟ ਲੋਕ ਨੇ ਜਿਨ੍ਹਾਂ ਦੇ ਹਿੱਸੇ ਆਉਂਦੀ ਹੈ ਜਾਂ ਬਹੁਤ ਘੱਟ ਲੋਕ ਨੇ ਜੋ ਇਸ ਤਰ੍ਹਾਂ ਦੀ ਸੇਵਾ ਦਾ ਬੀੜਾ ਚੁੱਕਣਾ ਚਾਹੁੰਦੇ ਨੇ। ਸੋ NRI ਵੀਰ ਭੈਣ ਭਰਾ ਨੇ ਜਿਹੜੇ ਉਹ ਇਸ ਚੀਜ਼ ਦੇ ਲਈ ਸਰਾਹੁਣਯੋਗ ਨੇ ਕਿ ਉਹ ਇਸ ਤਰ੍ਹਾਂ ਦੀ ਮਦਦ ਕਰਦੇ ਨੇ ਤੇ ਨਾਲ ਨਾਲ ਜੇਕਰ ਉਹ ਪਿੰਡਾਂ ਦੇ ਪਿੰਡ ਨੇ ਜਿਹੜੇ ਉਹ ਅਡਾਪਟ ਕਰਨ ਤਾਂ ਪੰਜਾਬ ਨੂੰ ਬਹੁਤ ਜਲਦੀ ਆਪਣੇ ਪੈਰਾਂ ਤੇ ਮੁੜ ਤੋਂ ਖੜੇ ਹੋਣ ਦੇ ਲਈ ਕੋਈ ਵੀ ਨਹੀਂ ਰੋਕ ਸਕਦਾ। ਸੋ ਓਂਕਾਰ ਸਿੰਘ ਦੀ ਇਸ ਖਾਸ ਸੇਵਾ ਦੀ ਸਾਰੇ ਪਾਸਿਓਂ ਤਾਰੀਫ ਹੋ ਰਹੀ ਹੈ।